ਹੋ ਚਮਕੌਰ, ਕੀ ਹਾਲ ਆ ਵੀਰੇ? ਕਿੱਧਰ? ਹੋਰ ਵੀਰੇ ਕੀ ਹਾਲ ਨੇ ਵੀਰੇ? ਚਮਕੌਰ ਵੀਰੇ ਕੀ ਹਾਲ ਨੇ? ਹੋਰ ਵੀਰੇ ਠੀਕ ਠਾਕ ਆ?
ਦਵਾਈ ਵੀ ਦਵਾਈ ਬਹੁਤ ਦਵਾਈ ਦਵਾਈ ਅਸੀਂ ਆ ਆ ਕੇ, ਪਰ ਲੋਟ ਨਹੀਂ ਹੋਏ ਹੈਗੇ।
ਤੁਸੀਂ ਆਪ ਮਹਿਸੂਸ ਕਰੋ ਸਾਰੇ ਭੈਣ ਭਰਾ, ਇਹਨਾਂ ਤਿੰਨੇ ਭੈਣਾਂ ਦੇ ਜੀਵਨ ਤੇ ਝਾਤ ਮਾਰ ਕੇ ਦੇਖੋ ਤੁਸੀਂ। ਤਿੰਨੇ ਭੈਣਾਂ ਨਾ ਜੀ, ਤੁਸੀਂ ਆਪਸ ਚ ਚਾਹੇ ਕਿੱਦਾਂ ਮਰਜ਼ੀ ਗੁੱਸੇ ਗਿਲੇ ਹੋ ਜਾਓ, ਪਰ ਇੱਕ ਦੂਜੇ ਦਾ ਸਾਥ ਨਾ ਛੱਡਿਓ ਭੈਣੇ, ਕਿਉਂਕਿ ਮੈਂ ਖੁਦ ਉਹ ਫੀਲ ਕਰਦਾ ਇਹ ਚੀਜ਼। ਮੇਰੇ ਨਾਨੇ ਨੂੰ ਅਧਰੰਗ ਸੀਗਾ, ਮੇਰੀ ਨਾਨੀ ਨੂੰ ਕੈਂਸਰ ਸੀ, ਮੈਂ ਉਹ ਫੀਲ ਕਰਦਾ। ਮੇਰੀ ਮੰਮੀ ਨੂੰ ਤਿੰਨ ਭੈਣਾਂ ਸੀਗੀਆਂ। ਹਾਂਜੀ ਸੰਗਤ ਜੀ, ਅਸੀਂ ਇਸ ਟਾਈਮ ਮਾਨਸੇ ਸ਼ਹਿਰ ਦੇ ਵਿੱਚ ਹਾਂ ਜੀ। ਇਹ ਸਾਡੀਆਂ ਭੈਣਾਂ ਨੇ ਜੀ ਛੋਟੀਆਂ। ਅਸੀਂ ਅਸਲ ਤੁਹਾਡੇ ਤੁਹਾਨੂੰ ਇਦਾਂ ਦੇ ਦੁਖੀ ਪਰਿਵਾਰ ਮਿਲਾਉਂਦੇ ਰਹਿੰਦੇ ਹਾਂ ਜੀ। ਸਾਡਾ ਮਕਸਦ ਹੈਗਾ ਤੁਹਾਨੂੰ ਜਗਾਉਣਾ। ਤੁਹਾਡੇ ਆਲੇ ਦੁਆਲੇ ਬਹੁਤ ਐਸਾ ਕੁਝ ਹੋ ਰਿਹਾ ਜੀ। ਦੇਖੋ ਤਿੰਨ ਧੀਆਂ ਨੇ, ਤਿੰਨੇ ਧੀਆਂ ਫਾਦਰ ਨੂੰ ਕਿੱਦਾਂ ਸਾਂਭਣ। ਇਹਨਾਂ ਦੇ ਪਿਤਾ ਜੀ ਅੰਦਰ ਇਕੱਲੇ ਰਹਿੰਦੇ ਨੇ ਇਸ ਘਰ ਦੇ ਵਿੱਚ। ਇੱਕ ਇੱਕ ਗੁੜੀਆ ਇਹ ਹੈ ਜੀ, ਤੇ ਇਹੀ ਭੈਣਾਂ ਹੀ ਮਤਲਬ ਧੀਆਂ ਹੀ ਪ੍ਰਸ਼ਾਦਾ ਪਾਣੀ ਛਕਾਉਂਦੀਆਂ ਨੇ, ਜਾਂ ਕੋਈ ਆਂਢ ਗੁਆਂਢ ਸਾਰੇ ਮਦਦ ਕਰਦੇ ਹੋਣਗੇ, ਪਰ ਧੀਆਂ ਲਈ ਕਿੰਨਾ ਔਖਾ ਵੀ ਉਹਨਾਂ ਦਾ ਫਾਦਰ ਇੱਕ ਇਹ ਹਾਲਾਤਾਂ 'ਚ ਹੋਵੇ। ਇਹ ਹਾਲਾਤ ਕਿੱਦਾਂ ਬਣਦੇ ਨੇ? ਇਹਨਾਂ ਨੇ ਦੱਸਿਆ ਵੀ ਜਦੋਂ ਇਹਨਾਂ ਦੀ ਮਾਤਾ ਦੀ ਡੈਥ ਹੁੰਦੀ ਆ, ਉਦੋਂ ਬਾਅਦ ਇਹਨਾਂ ਦੇ ਪਿਤਾ ਜੀ ਜਿਹੜਾ ਦਿਮਾਗ ਤੇ ਵਜਨ ਪਾ ਗਏ। ਆਜੋ ਭੈਣੇ, ਆਪਾਂ ਮਿਲਦੇ ਹਾਂ ਜੀ, ਆਜੋ ਮਿਲਦੇ ਹਾਂ। ਕੋਈ ਨਾ, ਤੁਸੀਂ ਭਾਵੁਕ ਨਾ ਹੋਵੋ ਭੈਣੇ, ਦਿਨ ਬਦਲਣਗੇ ਜੀ, ਹੁਣ ਭਾਵੁਕ ਨਾ ਹੋਵੋ। ਕੀ ਨਾਮ ਕੀ ਹੈ ਜੀ ਵੀਰ ਦਾ? ਚਮਕੌਰ। ਚਮਕੌਰ ਸਿੰਘ ਨਾਮ ਆ ਜੀ ਵੀਰ ਦਾ। ਮੈਂ ਕਹੂੰਗਾ ਵੀਰ ਹੋਣੀ। ਤੇ ਔਰ ਇਹ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਜੀ, ਸਾਰਾ ਜਿਹੜਾ ਖੰਡਰੇ ਕਰਤਾ ਜੀ ਇਸ ਵੀਰ ਨੇ। ਮਤਲਬ ਅੰਦਰ ਮਿਲਦੇ ਆ ਜੀ, ਅੰਦਰ ਬਹੁਤਾ ਜ਼ਿਆਦਾ ਮਤਲਬ ਗੰਦ ਪਾਇਆ ਪਿਆ ਜੀ, ਤੁਹਾਡੇ ਸਾਹਮਣੇ ਹੀ ਆ। ਚਮਕੌਰ ਸਿੰਘ, ਹੋ ਚਮਕੌਰ, ਕੀ ਹਾਲ ਆ ਵੀਰੇ? ਕਿੱਧਰ? ਹੋਰ ਵੀਰੇ ਕੀ ਹਾਲ ਨੇ ਵੀਰੇ? ਚਮਕੌਰ ਵੀਰੇ ਕੀ ਹਾਲ ਨੇ? ਹੋਰ ਵੀਰੇ ਠੀਕ ਠਾਕ ਆ? ਵਾਹਿਗੁਰੂ ਵਾਹਿਗੁਰੂ। ਉਹ ਰੇਡੂਆ ਬੰਦ ਕਰਿਓ ਜੀ। ਦੇਖੋ ਤੁਸੀਂ ਅੰਦਰ ਸਿਗਰਟ ਪੀ ਪੀ ਕੇ, ਬੀੜੀ, ਮਤਲਬ ਇਨਸਾਨ ਕੀ ਕਰੇ ਜੀ, ਇੱਕ ਨਰਕੇ ਬਣਾ ਰੱਖਿਆ ਜੀ ਘਰ। ਹਾਂਜੀ, ਅੱਗ ਲਾਤੀ ਸੀ। ਆਜੋ ਭੈਣੇ ਆਜੋ, ਕੋਈ ਨਾ ਕੋਈ ਨਾ, ਇਹਨੂੰ ਬ- ਬੰਦ ਕਰਾਇਓ ਵੀਰੇ ਉਹ। ਹਾਂਜੀ ਚਮਕੌਰ ਵੀਰ ਆਜੋ ਭੈਣੇ, ਉਰੇ ਆਜੋ ਆਜੋ ਆਜੋ। ਚਮਕੌਰ ਸਿੰਘ ਜੀ ਕੀ ਹਾਲ ਨੇ? ਹੈ ਵੀਰੇ, ਆਹ ਕੌਣ ਨੇ? ਇੱਧਰ ਦੇਖੋ, ਆਹ ਕੌਣ ਨੇ? ਕੌਣ ਨੇ ਦੱਸੋ ਤੁਸੀਂ? ਵਾਹਿਗੁਰੂ, ਮਤਲਬ ਔਖਾ ਬਹੁਤ ਆ ਜੀ। ਇਸ ਹੁਣ ਇਸ ਘਰ ਦੇ ਵਿੱਚ ਇਹ ਧੀਆਂ ਤਾਂ ਨਹੀਂ ਰਹਿ ਪਾ ਰਹੀਆਂ ਨਾ, ਇਹ ਤਾਂ ਕਿਤੇ ਹੋਰ ਰਹਿੰਦੀਆਂ ਹੋਣਗੀਆਂ ਵੀਰੇ। ਓਕੇ ਭੈਣੇ, ਕਿੰਨਾ ਸਾਲ ਹੋ ਗਏ ਤੁਸੀਂ ਇਸ ਘਰ 'ਚ ਨਹੀਂ ਰਹੇ ਜੀ? ਕਿੰਨੇ ਸਾਲ ਹੋ ਗਏ?
ਸੱਤ ਸਾਲ ਹੋ ਗਏ, ਅੱਠ ਸਾਲ ਜੀ।
ਅੱਠ ਸਾਲ ਹੋ ਗਏ ਜੀ।
ਪਹਿਲਾਂ ਰਹਿੰਦੀ ਸੀ ਜੀ ਮੈਂ, ਫਿਰ ਵਿਆਹ ਤਾਂ ਸੀ ਭੂਆ ਵਰਗਿਆਂ ਨੇ।
ਠੀਕ ਹੈ ਭੈਣੇ।
ਉਸ ਤੋਂ ਬਾਅਦ ਜੀ ਆਇਆ ਨਹੀਂ ਗਿਆ ਮੈਥੋਂ।
ਠੀਕ ਹੈ ਭੈਣੇ। ਵਾਹਿਗੁਰੂ।
ਦਵਾਈ ਵੀ ਦਵਾਈ ਬਹੁਤ ਦਵਾਈ ਦਵਾਈ ਅਸੀਂ ਆ ਆ ਕੇ, ਪਰ ਲੋਟ ਨਹੀਂ ਹੋਏ ਹੈਗੇ।
ਜੀ।
ਬਸ ਇਦਾਂ ਹੀ ਰਹਿ ਰਹੇ ਨੇ ਜਿਵੇਂ ਹੁਣ ਨੇ ਨਾ ਜੀ।
ਹਾਂਜੀ।
ਕੋਈ ਨਾ ਭੈਣੇ, ਤੁਸੀਂ ਮੇਰੀਆਂ ਭੈਣਾਂ ਹੋ, ਤੁਸੀਂ ਤਿੰਨੇ ਭੈਣਾਂ ਰੋਵੋ ਨਾ, ਇਸ ਤੁਹਾਨੂੰ ਹਸਾਉਣ ਆਇਆ, ਤੁਸੀਂ ਰੋਵੋ ਨਾ ਭੈਣੇ, ਕੋਈ ਗੱਲ ਨਹੀਂ, ਸਮਾਂ ਬਦਲੂਗਾ, ਤੁਹਾਡੇ ਨਾਲ ਵਾਅਦਾ ਜੀ, ਗੁਰੂ ਸਾਹਿਬ ਕਿਰਪਾ ਕਰਨਗੇ ਜੀ, ਇਹ ਹਾਲਾਤ ਬਦਲ ਜਾਣਗੇ ਜੀ।
ਹਾਂਜੀ, ਅਸੀਂ ਇਹੀ ਕਹਿੰਦੇ ਵੀ ਸੈੱਟ ਹੋ ਜੇ।
ਜੀ।
ਹਾਂਜੀ।
ਅਸਲ ਹੋਇਆ ਕੀ ਜੀ ਭੈਣੇ, ਤੁਸੀਂ ਤਿੰਨੇ ਭੈਣਾਂ ਨੂੰ ਦੱਸੋ ਵੀ ਅਸਲ ਹੋਇਆ ਕੀ ਇਹਨਾਂ ਦੀ ਜ਼ਿੰਦਗੀ 'ਚ ਜੀ?
ਪਤਾ ਹੀ ਹੈ, ਛੋਟੇ ਹੁੰਦੇ ਸੀ ਉਦੋਂ ਦੀ ਬਸ ਅਪਸੈਟ ਰਹਿੰਦੇ ਨੇ।
ਜੀ। ਤੁਹਾਡੀ ਮਾਤਾ ਦੀ ਡੈਥ ਭੈਣੇ ਕਦੋਂ ਹੋਈ ਹੈ ਜੀ?
ਮੈਂ ਅਸੀਂ ਨਿੱਕੇ ਨਿੱਕੇ ਸੀ ਉਦੋਂ ਹੋਈ ਹੈ, ਸਾਨੂੰ ਇੰਨਾ ਪਤਾ ਨਹੀਂ ਹੈਗਾ ਗਾ।
ਠੀਕ ਹੈ ਜੀ, ਠੀਕ ਹੈ
ਮੇਰੀ ਦਾਦੀ ਸੀਗੇ, ਉਹ ਪਹਿਲਾਂ ਇਹਨਾਂ ਕੋਲ ਰਹਿੰਦੇ ਸੀ, ਅਸੀਂ ਤਿੰਨੇ ਰਹਿੰਦੇ ਸੀਗੇ।
ਜੀ। ਜੀ।
ਭੂਆ ਵਰਗੇ ਨੇ ਇਹਨਾਂ ਨੂੰ ਲੈ ਲਿਆ ਸੀ ਗੋਦ।
ਜੀ।
ਤੇ ਬਸ ਉਹ ਤੋਂ ਬਾਅਦ ਅਸੀਂ ਰਹਿੰਦੇ, ਜਦੋਂ ਦਾਦੀ ਮੁੱਕ ਗਈ ਉਹ ਤੋਂ ਬਾਅਦ ਬਾਹਰੇ ਹੋ ਗਏ।
ਜੀ। ਚਮਕੌਰ ਵੀਰੇ ਆਜੋ, ਉਰੇ ਆਓ, ਮੇਰੀ ਗੱਲ ਸੁਣੋ ਵੀਰੇ, ਉਰੇ ਆਓ ਵੀਰੇ, ਇੱਧਰ ਆਜੋ ਵੀਰੇ। ਚਮਕੌਰ, ਕੀ ਹਾਲ ਨੇ ਤੁਹਾਡੇ? ਉਰੇ ਤਾਂ ਆਓ, ਇੱਧਰ ਤਾਂ ਆਓ। ਇਹ ਬਸ ਅੰਦਰ ਹੀ ਰਹਿੰਦਾ ਜੀ ਵੀਰ, ਬਾਹਰ ਨਹੀਂ ਜਾਂਦੇ ਜੀ?
ਹਾਂ, ਬਾਹਰ ਹੀ ਬਾਹਰ ਨਿਕਲ ਜਾਂਦੇ, ਗੇੜ ਦੇ ਕੇ ਫਿਰ ਆ ਜਾਂਦੇ ਆ।
ਕੋਈ ਕੋਈ ਕਿਸੇ ਨੂੰ ਕੋਈ ਮਾਰ ਕੁੱਟ ਕਰਦੇ ਨੇ, ਕੀ ਕਰਦੇ ਨੇ?
ਨਹੀਂ, ਮਾਰ ਕੁੱਟ ਮਤਲਬ ਕਿ ਬੋਲਣਾ ਆਪ ਸਮੇਂ ਬੋਲੀ ਜਾਂਦੇ ਆ, ਗਾਲਾਂ ਗੂਲਾਂ ਦੇਈ ਜਾਂਦੇ ਆ, ਵੀ ਮਾਰ ਕੁੱਟ ਤਾਂ ਨਹੀਂ ਇੰਨਾ।
ਓਕੇ, ਅਸਲ ਤੁਸੀਂ ਆਪ ਮਹਿਸੂਸ ਕਰੋ ਸਾਰੇ ਭੈਣ ਭਰਾ, ਇਹਨਾਂ ਤਿੰਨੇ ਭੈਣਾਂ ਦੇ ਜੀਵਨ ਤੇ ਝਾਤ ਮਾਰ ਕੇ ਦੇਖੋ ਤੁਸੀਂ ਵੀ ਧੀਆਂ ਲਈ। ਮੇਰੇ ਖੁਦ ਆਪ ਮੈਂ ਧੀਆਂ ਨੇ ਘਰ ਦੇ ਵਿੱਚ, ਮੈਂ ਆਪ ਮਹਿਸੂਸ ਕਰਦਾ ਇਹ ਚੀਜ਼ਾਂ ਨੂੰ ਜੀ। ਜਦੋਂ ਧੀ ਘਰ 'ਚ ਹੁੰਦੀ ਹੈ ਨਾ ਜੀ, ਬੰਦਾ ਉਹੀ ਮਹਿਸੂਸ ਕਰ ਸਕਦਾ ਜਿਹਨੂੰ ਖੁਦ ਮਹਾਰਾਜ ਨੇ ਧੀ ਦੀ ਦਾਤ ਬਖਸ਼ੀ ਆ। ਪਰ ਇਹ ਉਹ ਮਤਲਬ ਇਹ ਕਹਿ ਸਕਦੇ ਹਾਂ ਬਦਨਸੀਬ ਕਹਿ ਸਕਦੇ ਹਾਂ ਘਰ ਜਿਹਦੇ ਵਿੱਚ ਆਹ ਹਾਲਾਤ ਬਣ ਗਏ। ਨਹੀਂ ਇਨਸਾਨ ਘਰ ਬਣਾਉਂਦਾ ਵੀ ਘਰ 'ਚ ਖੁਸ਼ੀਆਂ ਆਉਣ, ਧੀਆਂ ਦਾ ਵਿਆਹ ਹੋਵੇ, ਅੱਗੇ ਅੱਗੇ ਹੈ ਨਾ ਕੀ ਕੀ ਸੋਚਦਾ ਇਨਸਾਨ। ਇਹਨਾਂ ਦੇ ਵੀ ਬੜੇ ਅਰਮਾਨ ਹੋਣੇ ਸਾਡੀਆਂ ਭੈਣਾਂ ਦੇ, ਤੇ ਉਸ ਇਨਸਾਨ ਦੇ ਵੀ ਬੜੇ ਸੁਪਨੇ ਹੋਣੇ। ਪਰ ਅਸੀਂ ਤੁਹਾਨੂੰ ਜਗਾਉਣਾ ਚਾਹੁੰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਸਾਡੇ ਆਲੇ ਦੁਆਲੇ ਐਸੇ ਇਨਸਾਨ ਵੱਸਦੇ ਨੇ, ਸਾਡੇ ਥੋੜ੍ਹੀ ਜਿਹੀ ਮਦਦ ਦੇ ਨਾਲ ਸਾਰਾ ਘਰ ਸੁਧਰ ਸਕਦਾ, ਸਾਰੇ ਘਰ ਦੀ ਜੂਨ ਸੁਧਰ ਸਕਦੀ ਹੈ, ਇੱਕ ਨਰਕ ਤੋਂ ਸਵਰਗ ਬਣ ਸਕਦਾ। ਸਾਨੂੰ ਥੋੜ੍ਹੀ ਜਿਹੀ ਮਦਦ ਤਾਂ ਕਰਨੀ ਪਊ ਨਾ ਸਾਰੇ ਭੈਣ ਭਰਾਵਾਂ ਨੂੰ। ਜੇ ਅਸੀਂ ਥੋੜ੍ਹੀ ਜਿਹੀ ਵੀ ਮਦਦ ਨਹੀਂ ਕਰਾਂਗੇ, ਨਹੀਂ ਇਹਨਾਂ ਲਈ ਅਵੇਅਰ ਹੋਵਾਂਗੇ, ਤਾਂ ਅਸੀਂ ਕਿਵੇਂ ਇਹਨਾਂ ਲਈ ਆਪਾਂ ਕੁਛ ਹੈ ਨਾ। ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇੱਦਾਂ ਦੇ ਵੀਰਾਂ ਲਈ ਅਵੇਅਰ ਹੋਣਾ ਪਊਗਾ ਵੀ ਜਿੱਥੇ ਕੋਈ ਪ੍ਰੋਬਲਮ ਆ ਸਾਨੂੰ ਆਪ ਖੜਨਾ ਪਊਗਾ ਸਾਰੇ ਭੈਣ ਭਰਾਵਾਂ ਨੂੰ। ਔਰ ਇਹਨਾਂ ਦੇ ਜੀਵਨ ਵੱਲ ਇੱਕ ਭੈਣ ਦਾ ਤਾਂ ਵਿਆਹ ਹੋ ਗਿਆ, ਦੂਜੀਆਂ ਸਾਡੀਆਂ ਭੈਣਾਂ ਦਾ ਹਜੇ ਵਿਆਹ ਹੈ ਨਾ ਜੀ ਕਰਨਾ ਹੈ ਨਾ ਜੀ, ਠੀਕ ਹੈ ਜੀ। ਪਰ ਹੁਣ ਇਹ ਹਾਲਾਤ ਐਸੇ ਨੇ ਜੀ, ਤੁਸੀਂ ਆਪ ਮਹਿਸੂਸ ਕਰੋ ਵੀ ਕਿੱਦਾਂ ਕੋਈ, ਮੇਰੇ ਤੋਂ ਸ਼ਬਦ ਨਹੀਂ ਵਰਤੇ ਜਾ ਰਹੇ, ਪਰ ਘਰ ਦੇ ਹਾਲਾਤ ਬੜੇ, ਸਾਰਾ ਨਗਰ ਇਹਨਾਂ ਦਾ। ਆਜੋ ਜੀ, ਬੁਲਾ ਲਓ ਪਰਿਵਾਰ ਨੂੰ। ਭੈਣੇ ਤੁਸੀਂ ਸਾਰਿਆਂ ਨੇ ਠੀਕ ਦੇਖਿਆ ਜੀ ਵੀਰ? ਆਜੋ ਜੀ, ਆਜੋ ਆਜੋ, ਬੁਲਾਇਓ ਸਾਰੇ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਆਜੋ ਆਜੋ ਜੀ ਭੈਣੇ, ਆਜੋ ਜੀ ਬੇਬੇ ਜੀ, ਆਜੋ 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 ਜੀ ਸਾਰਾ ਪਰਿਵਾਰ ਆਜੋ ਜੀ, ਆਜੋ। ਤੁਸੀਂ ਠੀਕ ਦੇਖਿਆ ਜੀ ਵੀਰ ਪਹਿਲਾਂ ਜੀ ਇਹ?
ਨਹੀਂ ਵੀਰੇ, ਆਈ ਹੈ।
ਨਾ, ਜਦੋਂ ਪਹਿਲਾਂ ਅਹ, ਠੀਕ ਸੀ, ਵਧੀਆ ਜੋੜੀਆਂ ਦਾ ਕੰਮ ਕਰਦੇ ਸੀ।
ਜੋੜੀਆਂ ਮਤਲਬ ਲੱਕੜ ਦੀਆਂ ਬਣਾ ਬਣਾ?
ਲੱਕੜ ਦੇ, ਹਾਂ, ਪੱਲਿਆਂ ਪੁੱਲਿਆਂ ਦਾ ਅਮ, ਪੂਰਾ ਵਧੀਆ ਮਿਸਤਰੀ ਸੀ ਜੀ।
ਓਕੇ ਓਕੇ।
ਹਾਂਜੀ।
ਅੱਛਾ ਜੀ, ਫਿਰ ਇਹ ਮਤਲਬ ਉਰੇ ਘਰ ਹੀ ਕਰਦਾ ਸੀ ਜਾਂ ਪਿੰਡ 'ਚ ਆ ਕਿ ਕਿਤੇ?
ਨਾ, ਪਹਿਲਾਂ ਬੁਢਲਾਡੇ ਰਹਿੰਦੇ ਸੀ ਜੀ, ਉੱਥੇ ਪੂਰਾ ਕੰਮ ਕਰਦੇ ਸੀ।
ਅੱਛਾ ਜੀ। ਓਕੇ ਜੀ।
ਉੱਥੇ ਡੈਥ ਹੋ ਗਈ ਜਦੋਂ ਮਾਮੀ ਦੀ, ਉਦੋਂ ਬਾਅਦ ਐਪਸੈਟ ਹੋ ਗਏ, ਉਦੋਂ ਪਹਿਲਾਂ ਹੀ ਹੋ ਗਈ ਸੀ ਥੋੜ੍ਹਾ ਜਿਹਾ।
ਹਾਂਜੀ। ਤੁਹਾਡੇ ਕੀ ਲੱਗੇ ਜੀ? ਮਾਮਾ ਜੀ ਲੱਗੇ?
ਮਾਮਾ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਵੀਰੇ?
ਮੇਰਾ ਇਹ ਪਿੰਡ ਹੀਰੇ ਵਾਲਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਗੁਰਦੀਪ ਸਿੰਘ ਜੀ।
ਤੁਸੀਂ ਮਤਲਬ ਇਹਨਾਂ ਨੂੰ ਐਨ ਪ੍ਰੋਪਰ ਲੱਕੜ ਦਾ ਕੰਮ ਕਰਦੇ ਦੇਖਿਆ ਵਾ?
ਹਾਂ, ਨਾਲ ਹੀ ਨਾਲ ਕੰਮ ਕਰਦੇ ਸੀਗੇ ਜੀ।
ਤੁਸੀਂ?
ਹਾਂਜੀ।
ਠੀਕ ਹੈ ਵੀਰੇ। ਉਦੋਂ ਤੁਹਾਨੂੰ ਲੱਗਿਆ ਨਹੀਂ ਵੀ ਬਿਮਾਰ ਆ ਬੰਦਾ ਜੀ?
ਨਾ ਨਾ, ਉਦੋਂ ਪੂਰਾ ਠੀਕ ਸੀ, ਕੰਮ ਸਿਖਾਉਂਦਾ ਸੀ ਵਧੀਆ ਜੀ।
ਓਕੇ। ਤੁਸੀਂ ਕੀ ਲੱਗੇ ਵੀਰੇ?
ਮੈਂ ਜਵਾਈ ਹੈ।
ਅੱਛਾ, ਠੀਕ ਹੈ। ਤੁਸੀਂ ਠੀਕ ਆ, ਮੈਂ ਸਮਝ। ਤੁਸੀਂ ਕਿਹੜੇ ਪਿੰਡ ਤੋਂ ਵੀਰੇ?
ਮੌੜ।
ਮੌੜ ਤੋਂ। ਤੁਹਾਡਾ ਸ਼ੁਭ ਨਾਮ ਵੀਰੇ?
ਸੰਦੀਪ ਜੀ।
ਸੰਦੀਪ। ਸਾਰਾ ਪਰਿਵਾਰ ਹੀ ਖੜਾ ਜੀ ਅਸਲ। ਹੁਣ ਸ- ਅਸੀਂ ਤਾਂ ਜੀ ਉਸ ਵੀਰ ਨੂੰ ਲੈਣ ਆਏ ਆ ਜੀ, ਲਚਕਾਣੀ ਪਿੰਡ ਲੈ ਕੇ ਚੱਲੇ ਆ ਜੀ। ਚਮ- ਚਮਕੌਰ ਸਿੰਘ ਨਾਮ ਦੱਸਿਆ ਨਹੀਂ? ਠੀਕ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ ਜੀ, ਜਿਹੜਾ ਇਹ ਨਰਕ ਚੋਂ ਨਿਕਲ ਸਕਣ, ਸਮਾਂ ਬਦਲ ਸਕੇ ਔਰ ਇਹ ਘਰ 'ਚ ਦੁਬਾਰਾ ਖੁਸ਼ੀਆਂ ਆਉਣ ਜੀ। ਨਹੀਂ, ਕੋਈ ਨਹੀਂ, ਮਤਲਬ ਇਹ ਤਾਂ ਗੱਲ ਕਲੀਅਰ ਆ ਵੀ ਇਹ ਪਹਿਲਾਂ ਠੀਕ ਸੀ, ਦੁਬਾਰੇ ਬਿਮਾਰ ਹੋਏ।
ਹਾਂਜੀ ਹਾਂਜੀ ਹਾਂਜੀ
ਜੇ ਮਤਲਬ ਇਹਨਾਂ ਦੀ ਵਾਈਫ ਦੀ ਛੱਡਣ ਤੋਂ ਬਾਅਦ, ਮਤਲਬ ਜਦੋਂ ਦੁਨੀਆ ਛੱਡ ਗਈ ਜੀ, ਹਨਾ?
ਹਾਂਜੀ ਹਾਂਜੀ।
ਓਕੇ। ਬੰਦਾ ਬੜਾ ਜਜ਼ਬਾਤੀ ਹੁੰਦਾ ਜੀ। ਅਸੀਂ ਪਹਿਲਾਂ ਵੀ ਬਹੁਤ ਵੀਡੀਓਜ਼ ਕਿਹਾ, ਲੇਡੀਜ਼ ਬੜੀਆਂ ਮਜ਼ਬੂਤ ਹੁੰਦੀਆਂ ਨੇ, ਸਾਡੀਆਂ ਭੈਣਾਂ, will power ਬੜੀ ਮਜ਼ਬੂਤ ਹੁੰਦੀ ਹੈ, ਪਰ ਬੰਦਾ ਜਜ਼ਬਾਤੀ ਹੁੰਦਾ। ਜਦੋਂ ਕੋਈ ਜੀਵਨ ਸਾਥੀ ਨਹੀਂ ਨਾ ਜ਼ਿੰਦਗੀ 'ਚ ਰਹਿੰਦਾ, ਉਹਦੇ ਆਹ ਹਾਲਾਤ ਹੁੰਦੇ ਨੇ ਜੀ। ਸੱਚਾਈ ਹੈ, ਜਦੋਂ ਧੋਖਾ ਮਿਲਦਾ ਨਾ ਬੰਦੇ ਨੂੰ ਤਾਂ ਉਹਦੇ ਆਹ ਹਾਲਾਤ ਹੁੰਦੇ ਨੇ। ਧੋਖਾ ਸ਼ਬਦ ਮੈਂ ਤਾਂ ਵਰਤਿਆ, ਜਦੋਂ ਕੋਈ ਛੱਡ ਕੇ ਜਾਂਦਾ ਤਾਂ ਉੱਥੇ ਬੰਦਾ ਆਹ ਹਾਲਾਤਾਂ 'ਚ ਪਹੁੰਚ ਜਾਂਦਾ। ਕਈ ਇਨਸਾਨ ਹੁੰਦੇ ਨੇ ਬੜੇ ਮਜ਼ਬੂਤ, ਗੁਰੂ ਨਾਲ ਜੁੜੇ ਵੇ, ਉਹ ਕੱਢ ਵੀ ਜਾਂਦੇ ਨੇ ਇਸ ਦੁੱਖ ਨੂੰ, ਪਰ ਜਿਹੜੇ ਅੰਦਰੋਂ ਭੋਲੇ ਭਾਲੇ ਔਰ ਨਹੀਂ ਮਜ਼ਬੂਤ ਹੁੰਦੇ, ਉਹ ਉਹਨਾਂ ਤੇ ਇਹੀ ਜਿਹੀ ਬਿਪਤਾ ਪੈ ਜਾਂਦੀ ਹੈ ਜੀ। ਦੇਖੋ, ਇਹਨਾਂ ਦੇ ਜੀਵਨ ਸਾਥੀ ਦੁਨੀਆ ਤੋਂ ਚੜ੍ਹਾਈ ਕਰ ਗਏ, ਪਰ ਬੰਦਾ ਅਸਰ ਪੈਂਦਾ ਬੰਦੇ ਤੇ। ਜੇ ਕੋਈ ਜਿਉਂਦੇ ਜਾਗਦੇ ਨੂੰ ਛੱਡ ਜੇ ਤਾਂ ਵੀ ਅਸਰ ਪੈਂਦਾ। ਸਾਡੇ ਕੋਲ ਬਹੁਤ ਐਸੇ ਵੀਰ ਨੇ ਜਿਨ੍ਹਾਂ ਦੇ ਪਰਿਵਾਰ ਟੁੱਟਣ ਕਰਕੇ ਆਹ ਹਾਲਾਤ ਹੋ ਗਏ। ਜੇਕਰ ਪਰਿਵਾਰ ਇਕੱਠੇ ਰਹਿੰਦਾ, ਇੱਕ ਮਾਂ ਐਸੀ ਚੀਜ਼ ਹੈ ਜੀ, ਉਹਨੂੰ ਵਾਕਈ ਇੱਕ ਮਤਲਬ ਕਹਿ ਦਈਏ ਰੱਬ ਦਾ ਦਰਜਾ ਦਿੱਤਾ ਗਿਆ ਜੀ। ਮਾਂ ਵਾਕਈ ਘਰ ਨੂੰ ਜੋੜ ਲੈਂਦੀ ਹੈ, ਬੰਦੇ ਤੋਂ ਘਰ ਨਹੀਂ ਜੁੜਦਾ। ਇਹ ਸੱਚਾਈ ਆ। ਜਿਹੜੀ ਮਾਂ ਹੁੰਦੀ ਆ, ਉਹਨੂੰ ਸੱਚਮੁੱਚ ਇੱਕ ਭਗ- ਭਗਵਾਨ ਦਾ ਰੂਪ, ਸਾਡੀ ਨਿਗਾਹ 'ਚ ਤਾਂ ਇੱਕ ਭਗਵਾਨ ਆ ਮਾਂ। ਮਾਂ ਇਸ ਘਰ ਨੂੰ ਜੋੜ ਸਕਦੀ ਸੀ। ਇੱਕ ਤੁਹਾਡੇ ਸਾਹਮਣੇ ਨੇ ਹਾਲਾਤ, ਔਰ ਇਹ ਧੀਆਂ ਦੇ ਸਿਰ ਤੇ ਮਹਾਰਾਜ ਮਿਹਰ ਭਰੇ ਹੱਥ ਰੱਖੇ, ਜਿਹੜਾ ਇਹਨਾਂ ਦਾ ਉਹ ਸੁਪਨੇ ਨੇ ਜਾਂ ਜਿਹੜੀਆਂ ਉਹ ਸਮਾਂ ਉਹ ਦੁਬਾਰਾ ਤੋਂ ਪ੍ਰਮਾਤਮਾ ਵਾਪਸ ਕਰੇ। ਅਸੀਂ ਆਪਣੇ ਵੱਲੋਂ ਜਿੰਨੀ ਸਾਡੇ ਤੋਂ ਹੋਊਗੀ, ਅਸੀਂ ਉਨੀ ਮਦਦ ਇਸ ਪਰਿਵਾਰ ਦੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਜਿੱਦਾਂ ਤੁਹਾਨੂੰ ਪਤਾ, ਅਸੀਂ ਪਟਿਆਲੇ ਦੇ ਨਾਲ ਲਚਕਾਣੀ ਪਿੰਡ ਦੇ ਵਿੱਚ ਇੱਕ ਆਸ਼ਰਮ ਆ ਜੀ, ਉੱਥੇ ਡੇਢ ਕੁ ਸੌ ਸਰੀਰ ਇੱਦਾਂ ਦੇ ਵੀਰ ਰਹਿ ਰਹੇ ਨੇ ਜੀ। ਸਾਡਾ ਮਕਸਦ ਹੈਗਾ ਇੱਦਾਂ ਦੇ ਵੀਰਾਂ ਨੂੰ ਅਸੀਂ ਲੈ ਆਉਂਦੇ ਹਾਂ ਜੀ, ਠੀਕ ਕਰਕੇ ਉਹਨਾਂ ਨੂੰ ਘਰੋਂ ਘਰੀ ਭੇਜ ਦਿੰਦੇ ਹਾਂ ਜੀ। ਜਿਹੜੇ ਨਹੀਂ ਠੀਕ ਹੁੰਦੇ, ਜਿਨ੍ਹਾਂ ਦਾ ਕੋਈ ਨਹੀਂ ਸਾਂਭਣ ਵਾਲਾ, ਉਹਨਾਂ ਨੂੰ ਸਾਂਭ ਲੈਂਦੇ ਹਾਂ। ਜਿਨ੍ਹਾਂ ਦੇ ਕੋਲੇ ਪਰਿਵਾਰ ਹੈਗੇ, ਉਹਨਾਂ ਨੂੰ ਠੀਕ ਕਰ ਕਰਕੇ ਪਰਿਵਾਰਾਂ 'ਚ ਵਾਪਸ ਮੋੜੀ ਜਾਂਦੇ ਹਾਂ। ਇੱਕ ਦਿਨ ਸਮਾਂ ਆਊਗਾ ਜੀ, ਚਮਕੌਰ ਸਿੰਘ ਵੀ ਦੁਬਾਰਾ ਠੀਕ ਹੋਊਗਾ। ਦੇਖੋ, ਕਰਨ ਕਰਾਉਣ ਵਾਲਾ ਭਗਵਾਨ ਹੁੰਦਾ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਹੁੰਦਾ।
ਪਰ ਉਹ ਪ- ਆਪਾਂ ਇੱਕ ਕੋਸ਼ਿਸ਼ ਕਰੀਏ ਹਨਾ, ਮਹਾਰਾਜ ਨੇ ਭਾਗ ਲਾ ਦੇਣੇ ਨੇ। ਹੋ ਸਕਦਾ ਦੁਬਾਰਾ ਤੋਂ ਠੀਕ ਹੋ ਕੇ ਦੁਬਾਰਾ ਤੋਂ ਇਹ ਆਪਣੇ ਘਰ ਨੂੰ ਸਾਂਭ ਲੈਣ, ਆਪਣੀਆਂ ਧੀਆਂ ਦੀ ਕੇਅਰ ਕਰਨ, ਆਪਣੀ ਧੀਆਂ ਦਾ ਆਪਣੇ ਹੱਥੀਂ ਵਿਆਹ ਕਰਨ। ਕਿੰਨੇ ਅਰਮਾਨ ਹੁੰਦੇ ਨੇ ਧੀ ਦੇ। ਤੁਸੀਂ ਉਸ ਚੀਜ਼ ਨੂੰ ਸਾਡੀ ਨੂੰ ਮਹਿਸੂਸ ਕਰਿਓ, ਸਾਡੇ ਸ਼ਬਦਾਂ ਨੂੰ, ਵੀ ਅਸੀਂ ਕਹਿਣਾ ਕੀ ਚਾਹੁੰਦੇ ਹਾਂ। ਪਰ ਇਹ ਸਮਾਂ ਤਾਂ ਹੀ ਬਦਲ ਸਕੂ ਜੇ ਇੱਕ ਘਰ ਦੇ ਮੋਢੀ ਦੇ ਜਿਹੜੇ ਹਾਲਾਤ ਸਹੀ ਹੋਣਗੇ ਜੀ। ਧੰਨਵਾਦ ਆ ਤੁਹਾਡੇ ਸਾਰਿਆਂ ਦਾ ਜੀ, ਤੁਸੀਂ ਆਏ ਹੋ ਹਨਾ ਜੀ ਸਾਰੇ ਇਸ ਪਰਿਵਾਰ ਦੀ ਮਦਦ। ਤੁਸੀਂ ਬਾਕੀ ਇਹ ਅੰਦਰ ਆ ਸਕਦੇ ਤੇ ਕੋਈ ਕਿ ਆਉਣ ਨਹੀਂ ਦਿੰਦਾ ਸੀ ਜੀ ਅੰਦਰ?
ਨਹੀਂ ਵੀਰੇ, ਆਉਣ ਨਹੀਂ ਦਿੰਦਾ ਹੈਗਾ।
ਅੱਛਾ, ਮਤਲਬ ਤੁਸੀਂ ਆਈ ਨਹੀਂ ਕਦੇ ਅੰਦਰ ਜੀ ਇੱਧਰ ਹੀ ਕੋਈ?
ਇਹ ਤਾਂ ਕਈ ਵਾਰੀ ਜੀ ਰੋਟੀ ਰੂਟੀ ਫੜਾਉਣ ਆਉਂਦੇ, ਇਹਨਾਂ ਨੂੰ ਪੁੱਠਾ ਬੋਲਣ ਲੱਗ ਜਾਂਦਾ।
ਹਾਂਜੀ।
ਵੀ ਜੇ ਕੋਈ ਆਂਢ ਗੁਆਂਢ ਵੀ ਰੋਟੀ ਰੂਟੀ ਦਿੰਦਾ, ਫੇਰ ਵੀ
ਜੀ।
ਅਸੀਂ ਆਉਂਦੇ ਹਾਂ ਵੀਰੇ ਰੋਟੀ ਫੜਾਉਣਾ, ਗੁੱਡੀਆ ਆਉਂਦੀ ਹੈਗੀ, ਗੁੱਡੀਆ ਦੇ ਨਾਲ ਮੈਂ
ਇਹ ਬੋਲ ਪੈਂਦਾ ਸੀਗਾ।
ਅੱਛਾ, ਤੁਸੀਂ ਕੀ ਲੱਗੇ ਜੀ?
ਆਉਂਦੀ। ਮੈਂ ਭੈਣ ਹਾਂ ਜੀ ਇਹਦੀ।
ਅੱਛਾ, ਠੀਕ ਹੈ ਜੀ।
ਹਾਂ, ਉਹ ਪਰਾਂ ਰਹਿੰਦੀ ਜੀ ਪਿਛਲੇ ਗੱਡੀ।
ਅੱਛਾ, ਤੁਸੀਂ ਉਹਨਾਂ ਦੇ ਭੈਣ ਲੱਗੇ ਜੀ।
ਹਾਂਜੀ, ਉਹ ਗੁੱਡੀਆ ਮੇਰੇ ਕੋਲ ਹੀ ਰਹਿੰਦੀ ਵੀਰੇ।
ਠੀਕ ਹੈ, ਠੀਕ ਹੈ, ਠੀਕ। ਤੁਸੀਂ ਅੱਛਾ, ਠੀਕ ਹੈ। ਤੁਸੀਂ ਭੈਣੇ ਕਿੰਨੇ ਭੈਣ ਭਰਾ ਮਤਲਬ ਜੀ?
ਅਸੀਂ ਤਿੰਨ ਭੈਣਾਂ ਵੀਰੇ।
ਠੀਕ ਹੈ, ਠੀਕ ਹੈ।
ਹਾਂ ਹਾਂ, ਮੈਂ ਇਕੱਲੀ।
ਭੈਣੇ ਮਤਲਬ ਤੁਹਾਡੇ ਤੁਹਾਡੇ ਮਾਂ ਬਾਪਾਂ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਸੀਗੀ ਇਦਾਂ ਦੀ ਜੀ?
ਨਹੀਂ ਵੀਰੇ, ਸਾਡੇ ਕਿਸੇ ਨੂੰ ਨਹੀਂ ਸੀ।
ਇਹ ਨਾਨੇ ਨਾਨੀ ਨੂੰ ਜੀ ਇਹਨਾਂ ਦੇ?
ਨਹੀਂ ਵੀਰੇ।
ਕਿਸੇ ਨੂੰ ਘਰ 'ਚ ਕੋਈ ਦਿਮਾਗੀ ਪ੍ਰੋਬਲਮ ਨਹੀਂ ਤੀ ਜੀ?
ਨਾ ਨਾ ਨਾ, ਇਸੇ ਨੂੰ ਹੋਈ ਹੈ ਵੀਰੇ ਪਹਿਲਾਂ।
ਮਤਲਬ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਜੀ। ਓਕੇ ਜੀ। ਹੁਣ ਇਹਨੂੰ ਕਿੰਨੇ ਸਾਲ ਦੱਸਿਆ ਤੁਸੀਂ? ਅਠਾਰਾਂ ਉੱਨੀ ਸਾਲ ਦੱਸਿਆ? ਕਿੰਨੇ ਸਾਲ ਦੱਸਿਆ ਜੀ ਤੁਸੀਂ ਭੈਣੇ? ਅਸਲ ਕਿੰਨੇ ਸਾਲ ਹੋ ਗਏ ਹੋਣੇ? ਬ- ਹੋ ਗਏ ਹੋਣੇ ਉੱਨੀ ਸਾਲ ਜੀ ਬਿਮਾਰ ਹੋਏ। ਓਕੇ। ਮਤਲਬ ਤੁਸੀਂ ਕਿੱਥੋਂ ਕਿੱਥੋਂ ਭੈਣੇ ਦਵਾਈ ਦਵਾਈ ਤੁਸੀਂ ਤੁਹਾਡੀ ਸੋਝੀ ਜੀ ਦਵਾਈ ਦਵਾਈ ਹੈ ਕਿੱਥੋਂ?
ਹਾਂਜੀ, ਅਸੀਂ ਇੱਧਰ ਸਰਾ ਡਾਕਟਰ ਸੀਗੇ, ਰੋਹਤਕ ਤੋਂ ਵੀ ਦਵਾਈ ਦਵਾਈ, ਕੋਈ ਡਾਕਟਰ ਨਹੀਂ ਛੱਡਿਆ ਹੈਗਾ, ਇੱਕ ਥਾਂ ਤੋਂ ਦਵਾਈ ਦਵਾਈ ਆ।
ਮੈਂ ਓਕੇ। ਉਹਨਾਂ ਦਵਾਈ ਨਾਲ ਕਦੇ ਕੋਈ ਫਰਕ ਨਹੀਂ ਪਿਆ ਜੀ?
ਨਹੀਂ ਜੀ, ਫਰਕ ਹੀ।
ਕਦੇ ਕਿਸੇ ਦਵਾਈ ਨਾਲ ਫਰਕ ਪਿਆ ਹੋਵੇ ਮਾੜਾ ਮੋਟਾ, ਤੁਸੀਂ ਉਰੇ ਫਿਰ ਲਵੇ?
ਹਾਂ, ਫਿਰ ਦਵਾਈ ਜਦੋਂ ਦੇ ਦਿੰਦੇ ਹਾਂ, ਕਈ ਵਾਰ ਠੀਕ ਵੀ ਹੋ ਜਾਂਦੇ, ਵਧੀਆ ਬੋਲਣ ਲੱਗ ਜਾਂਦੇ ਆ, ਪਰ ਫਿਰ ਫਿਰ ਉਵੇਂ ਹੋ ਜਾਂਦੇ ਜੇ ਦਵਾਈ ਛੱਡ ਦਿੰਦੇ ਆ।
ਤੁਸੀਂ ਆਪ ਰਹਿਣ ਦੀ ਕੋਸ਼ਿਸ਼ ਨਹੀਂ ਕੀਤੀ ਇਸ ਘਰ 'ਚ ਜੀ ਮਤਲਬ?
ਮੈਥੋਂ ਵੀਰੇ ਰਿਹਾ ਨਹੀਂ ਜਾਂਦਾ, ਘਰੇ ਸੱਸ ਸਹੁਰਾ ਨੇ, ਉਹ ਵੀ ਬਿਮਾਰ ਰਹਿੰਦੇ ਆ, ਫਿਰ ਤੁਹਾਨੂੰ ਪਤਾ ਹੈਗਾ ਇਕੱਲਿਆਂ ਦਾ ਔਖਾ ਹੋ ਜਾਂਦਾ।
ਜੀ। ਓਕੇ ਓਕੇ, ਠੀਕ ਜੀ। ਤੁਸੀਂ ਫਿਰ ਭੈਣੇ ਤੁਸੀਂ ਪੜ੍ਹਦੇ ਹੋ ਅੱਗੇ ਜੀ? ਕੀ ਕੀ ਕੰਮ ਕਾਰ ਕਰਦੇ ਕੋਈ ਜੀ? ਓਕੇ
ਪੜ੍ਹਦੇ ਆ ਵੀ ਉਹਨਾਂ ਵੀਰੇ ਵਰਗਿਆਂ ਕੋਲੇ ਰਹਿੰਦੇ ਨੇ।
ਓਕੇ ਓਕੇ।
ਹਾਂ, ਫਿਰ ਆਇਆ ਨਹੀਂ।
ਤੁਸੀਂ ਪੜ੍ਹਾਈ ਬੰਦ ਕਰਤੀ ਭੈਣੇ?
ਹਾਂਜੀ।
ਤੁਸੀਂ ਕਿੰਨਾ ਕਿੰਨਾ ਪੜ੍ਹੇ ਹੋ ਜੀ?
ਪਲੱਸ ਟੂ ਹੋ ਗਈ। ਮੈਂ ਤਾਂ ਪੜ੍ਹੀ ਨਹੀਂ ਜੀ।
ਓਕੇ, ਤੁਹਾਡੀ? ਓਕੇ, ਤੁਹਾਡੀ?
ਮੈਂ ਟੈਂਥ।
ਓਕੇ। ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ ਤੇ ਮਹਾਰਾਜ ਉਹੀ ਖੁਸ਼ੀਆਂ ਵਾਪਸ ਕਰਨ ਘਰ ਦੇ ਵਿੱਚ ਜੀ। ਤੁਸੀਂ ਦੇਖ ਰਹੇ ਹੋ। ਅੱਛਾ ਜੀ, ਚਮਕੌਰ ਆਪਾਂ ਬਾਹਰ ਬੁਲਾ ਲਈ ਮਾੜਾ ਜਿਹਾ ਚਮਕੌਰ ਸਿੰਘ ਨੂੰ ਬਾਹਰ। ਚਮਕੌਰ ਵੀਰੇ ਆਜੋ, ਬਾਹਰ ਖੜਦੇ ਆ, ਆਜੋ ਵੀਰੇ, ਆਜੋ ਵੀਰੇ, ਬੁਲਾਇਓ ਵੀਰੇ ਮਾੜਾ ਜਿਹਾ ਬਾਈ ਨੂੰ ਜੀ।
ਆਇਆ ਮੰਮਾ। ਆਇਆ ਬਾਹਰ।
ਆਜੋ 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 ਆਜੋ, ਮਾੜਾ ਜਿਹਾ ਉਹ ਕਰਨਾ ਪੈਣਾ ਜੀ, ਥੋੜਾ ਜਿਹਾ ਧੱਕਾ ਜਿਹਾ ਕਰਨਾ ਪੈਣਾ ਜੀ, ਤੁਰਦੇ ਨਹੀਂ ਹੁੰਦੇ।
ਡੈਡੀ ਆਇਆ।
ਤੁਸੀਂ ਬੁਲਾਓ ਭੈਣੇ, ਤੁਸੀਂ ਕੱਢੋ ਵੀਰੇ ਨੂੰ ਬਾਹਰ ਹੀ, ਤੁਸੀਂ ਕਰੋ ਜੀ ਗੱਲ, ਤੁਸੀਂ ਕਰੋ ਭੈਣੇ। ਦੇਖੋ ਇੰਨੀ ਸਮਝ ਹੈਗੀ ਆ, ਉਹਨਾਂ ਨੇ ਤੰਬਾਕੂ ਇੱਕ ਸਾਈਡ ਤੇ ਰੱਖਤਾ ਹਨਾ, ਉਹ ਕੀ ਹੁੰਦੀ ਆ ਸ- ਅਹ ਬੀੜੀ ਨੂੰ ਵੀ ਸਿੰਘ ਆਏ ਨੇ, ਮਤਲਬ ਉਹ ਤਾਂ ਕਰਕੇ ਇੰਨੀ ਸਮਝ ਹੈਗੀ ਆ ਤਾਂ ਇਹਦਾ ਮਤਲਬ ਇਹ ਠੀਕ ਹੋਣਗੇ ਜੀ। ਗੁਰੂ ਸਾਹਿਬ ਕਿਰਪਾ ਕਰਨਗੇ ਜੀ। ਬੁਲਾਇਓ।
ਆਇਆ ਡੈਡੀ, ਬਾਹਰ ਆਇਆ।
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਜੀ। ਅਸੀਂ ਇਸ ਟਾਈਮ ਮਾਨਸੇ ਦੇ ਵਿੱਚ ਹਾਂ ਜੀ, ਵਾਰਡ ਨੰਬਰ ਇੱਕ ਦੱਸਿਆ ਨਾ ਜੀ।
ਮਾਨਸੇ ਸ਼ਹਿਰ ਦੇ ਵਿੱਚ ਆ ਜੀ। ਹਾਲਾਤ ਤੁਹਾਡੇ ਸਾਹਮਣੇ ਨੇ ਜੀ, ਘਰ ਸਾਰਾ ਖੰਡਰੇ ਬਣ ਗਿਆ ਜੀ। ਮਤਲਬ ਮਾਵਾਂ ਤੋਂ ਬਿਨਾਂ ਘਰ ਇਦਾਂ ਖੰਡਰ ਬਣ ਜਾਂਦੇ ਨੇ। ਸਾਨੂੰ ਸਾਰਿਆਂ ਨੂੰ ਅਵੇਅਰ ਹੋਣ ਦੀ ਲੋੜ ਆ ਭੈਣ ਭਰਾਵਾਂ ਨੂੰ। ਅਸੀਂ ਵੀ ਇਹ ਸੇਵਾ ਕਰਦੇ ਕਰਦੇ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰਦੇ। ਆਜੋ ਜੀ, ਆਜੋ ਬਾਬਾ ਜੀ, ਚਮਕੌਰ ਸਿੰਘ ਜੀ, ਚਲੋ ਜੀ, ਆਜੋ ਆਜੋ। ਵੀ ਮਹਾਰਾਜ ਨੇ ਐਡੀ ਉੱਚੀ ਸੁੱਚੀ ਸੇਵਾ ਬਖਸ਼ੀ ਆ ਤੁਹਾਡੇ ਸਾਥ ਦੇ ਨਾਲ। ਇਹ ਮਤਲਬ ਇਕੱਲੇ ਹੀ ਆ ਆ ਫਿਰ ਕਦੋਂ ਬੰਨੇ ਨੇ ਜੀ?
ਇਹ ਮੇਰੇ ਜਦੋਂ ਬੱਚਾ ਹੋਇਆ ਹੋਇਆ ਸੀ ਉਹਨੇ ਹੀ ਅਸੀਂ ਕੰਮ ਧੰਦਾ ਕਰਨ ਵਾਸਤੇ ਵੀਹ ਪੰਦਰਾਂ ਦਿਨਾਂ ਵੀਹ ਦਿਨਾਂ ਤੋਂ ਆਉਂਦੇ ਆ।
ਅੱਛਾ ਅੱਛਾ, ਤੁਸੀਂ ਬੰਨ ਕੇ, ਠੀਕ ਹੈ ਭੈਣੇ, ਠੀਕ ਹੈ ਭੈਣੇ, ਠੀਕ ਹੈ, ਓਕੇ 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 ਓਕੇ, ਠੀਕ ਹੈ ਜੀ, ਠੀਕ ਹੈ ਭੈਣੇ, ਠੀਕ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮਹਾਰਾਜ ਜੀ, ਇਹ ਉਹੀ ਖੁਸ਼ੀਆਂ ਇਸ ਘਰ ਦੇ ਵਿੱਚ ਜ਼ਰੂਰ ਆਉਣਗੀਆਂ ਜੀ। ਸਾਨੂੰ ਤਾਂ ਯਕੀਨ ਹੈ ਉਸ ਅਕਾਲ ਪੁਰਖ ਵਾਹਿਗੁਰੂ ਤੇ। ਤੁਸੀਂ ਨਾ ਜੀ ਹੁਣ ਸਫਾਈ ਕਰ ਲਈ, ਇਦੋਂ ਬਾਅਦ ਭੈਣੇ ਘਰ ਬਾਰ ਨਾ ਕੋਈ ਗੱਲ ਨਹੀਂ, ਤਾਂ ਸਾਲ ਕੁ ਦੇ ਵਿੱਚ ਆਪਾਂ ਇਹਨਾਂ ਨੂੰ ਤੰਦਰੁਸਤ ਕਰ ਲਾਂਗੇ, ਕੋਈ ਐਡੀ ਗੱਲ ਨਹੀਂ ਜੀ। ਅਸੀਂ ਸੌ ਪਰਸੈਂਟ ਹਾਂਜੀ ਬਿਲਕੁਲ ਠੀਕ ਹੋਣਗੇ ਜੀ ਭੈਣੇ।
ਸਾਨੂੰ ਇਹੀ ਹੈ ਵੀ ਠੀਕ ਹੋ ਜਾਣਾ।
ਇਹ ਤਾਂ ਇਹਨਾਂ ਨੇ ਇਸ਼ਨਾਨ ਇਸ਼ਨੂਨ ਤਾਂ ਕਦੇ ਕਰੀ ਨਹੀਂ ਹੋਣਾ ਹਨਾ ਜੀ। ਓਕੇ, ਬੁਲਾ ਲਓ ਵੀਰੇ, ਬੁਲਾ ਲਓ ਸ਼ੇਰੇ, ਬੁਲਾ ਲਓ ਵੀਰੇ ਨੂੰ। ਆਜੋ ਚਮਕੌਰ ਸਿੰਘ ਜੀ,
ਡੈਡੀ ਆਇਆ।
ਆਜੋ ਵੀਰੇ। ਵਾਹਿਗੁਰੂ ਵਾਹਿਗੁਰੂ, ਆਜੋ ਇੱਥੇ ਆਜੋ ਜੀ, ਆਜੋ ਜੀ, ਆਜੋ ਆਜੋ ਆਜੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਫਿਰ ਇਹ ਉਰੇ ਵਾਸ਼ਰੂਮ ਕਿੱਥੇ ਜਾਂਦੇ ਨੇ ਜੀ? ਇਹੀ ਹੈ ਜੀ ਉਰੇ?
ਇਹ ਇੱਥੇ ਹੀ ਪਹਿਲਾਂ ਤਾਂ ਦੋ ਤਿੰਨ ਵਾਰੀ ਅਸੀਂ ਤਿਆਰ ਕਰਕੇ ਦੇ ਦਿੱਤਾ ਜੀ।
ਉਰੇ ਵੀਰੇ?
ਹਾਂ, ਪਹਿਲਾਂ ਸਾਰੇ ਖਰਾਬ ਕਰਤੇ ਜੀ ਇਹਨੇ।
ਓਕੇ
ਫਿਰ ਉਹ ਉੱਥੇ ਬਣਾ ਕੇ ਦਿੱਤਾ ਸੀ, ਉਹ ਖਰਾਬ ਕਰਤਾ ਜੀ।
ਇਹਨਾਂ ਨੂੰ ਫਲੱਸ਼ ਬਾਥਰੂਮ ਆਈ।
ਹੋਰ ਫਿਰ ਜਦੋਂ ਅਸੀਂ ਸਫਾਈ ਸਫੂਈ ਕਰਨ ਆਉਂਦੇ ਉਦੋਂ ਮਾੜਾ ਮੋਟਾ ਸਫਾਈ ਕਰ ਦਿੰਦੇ ਹਾਂ ਜੀ।
ਓਕੇ, ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ।
ਹੂੰ।
ਆਪਾਂ ਆਪਣੇ ਵੱਲੋਂ ਹਨਾ ਕੋਸ਼ਿਸ਼ ਕਰਦੇ ਹਾਂ ਜੀ, ਤੇ ਸੱਚੇ ਪਾਤਸ਼ਾਹ ਵਾਹਿਗੁਰੂ ਸਮਾਂ ਬਦਲਾਵੇ। ਸੰਗਤ ਜੀ, ਤੁਸੀਂ ਇਸ ਵੀਡੀਓ ਨੂੰ ਸਾਡਾ ਮਕਸਦ ਪਤਾ ਕੀ ਹੈ ਜੀ? ਸਾਡਾ ਮਕਸਦ ਇਹ ਨਹੀਂ ਹੈਗਾ ਵੀ ਸਾਡਾ ਜਿਹੜਾ ਮਕਸਦ ਆ ਵੀਡੀਓ ਦੇ, ਅਸੀਂ ਉਹ ਤੁਹਾਨੂੰ ਦੱਸ ਦਿੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਕਿਸੇ ਹੋਰ ਪਰਿਵਾਰ ਦੀ ਸੋਚ ਬਦਲ ਸਕੇ। ਦੇਖੋ, ਸੰਸਥਾਵਾਂ ਪੰਜਾਬ ਦੇ ਵਿੱਚ ਹੋਣੀ ਹੀ ਨਹੀਂ ਚਾਹੀਦੀਆਂ ਸੀ, ਕੋਈ ਦੁਖੀ ਹੋ ਨਾ ਹੋਵੇ, ਕਿਸੇ ਤੇ ਬਿਪਤਾ ਹੀ ਨਾ ਪਵੇ, ਕਿਉਂ ਸਾਡੀ ਲੋੜ ਪਵੇ ਨਾ ਭੈਣਾਂ ਨੂੰ ਕਿਉਂ ਲੋੜ ਪਵੇ ਸਾਡੀ। ਪਰ ਉਹ ਪ੍ਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਆ ਸਾਡੀ ਵੀ ਮਹਾਰਾਜ ਕਿਰਪਾ ਕਰਿਓ, ਉਨੀ ਤਾਕਤ ਬਖਸ਼ਿਓ ਵੀ ਅਸੀਂ ਚਮਕੌਰ ਸਿੰਘ ਵਰਗੇ ਵੀਰਾਂ ਨੂੰ ਠੀਕ ਕਰਕੇ ਦੁਬਾਰਾ ਤੋਂ ਉਹਨਾਂ ਦੇ ਘਰਾਂ 'ਚੋਂ ਖੁਸ਼ੀਆਂ ਲਿਆ ਸਕੀਏ ਜੋ ਚਲੀਆਂ ਗਈਆਂ। ਮਤਲਬ ਤੁਸੀਂ ਸਾਰੇ ਭੈਣ ਭਰਾ ਅਵੇਅਰ ਹੋਇਓ, ਆਪਣੇ ਆਲੇ ਦੁਆਲੇ ਬਹੁਤ ਵੀਰ ਹੁੰਦੇ ਨੇ ਐਸੇ ਜਿਨ੍ਹਾਂ ਨੂੰ ਲੋੜ ਆ ਸਾਡੇ ਸਹਾਰੇ ਦੀ। ਆਪਾਂ ਛੱਡ ਦਈਏ ਗਲਤੀਆਂ, ਛੱਡ ਦਈਏ, ਇਹ ਸ਼ਰਾਬ ਪੀਂਦਾ ਸੀ, ਇਹਨੇ ਜ਼ਮੀਨ ਵੇਚਤੀ, ਇਹ ਘਰ ਵਾਲੀ ਨੂੰ ਕੁੱਟਦਾ ਸੀ, ਇਹ ਮੰਦਾ ਬੋਲਦਾ ਸੀ, ਇਹ ਨਸ਼ਾ ਕਰਦਾ ਸੀ, ਇਹਨੇ ਆਹ ਕਰਤਾ, ਇਹਨੇ ਸਾਡੀ ਆਹ ਨਹੀਂ ਮੰਨੀ, ਇਹ ਚੀਜ਼ਾਂ ਸਾਰੀਆਂ ਹੀ ਛੱਡ ਦਈਏ ਆਪਾਂ। ਮੈਂ ਕਹਿੰਦਾ ਚਮਕੌਰ ਸਿੰਘ 'ਚ ਵੀ ਬਹੁਤ ਗਲਤੀਆਂ ਹੋਣੀਆਂ, ਸਾਡੇ ਆਪਣੇ 'ਚ ਬਹੁਤ ਗਲਤੀਆਂ ਹੋਣੀਆਂ, ਤੁਹਾਡੇ ਆਪਣੇ 'ਚ ਬਹੁਤ ਗਲਤੀਆਂ ਹੋਣੀਆਂ, ਆਪਾਂ ਨੂੰ ਸਾਰੀਆਂ ਨੂੰ ਛੱਡ ਦਈਏ। ਜਦੋਂ ਕਿਸੇ ਇਨਸਾਨ ਤੇ ਬਿਪਤਾ ਪੈਂਦੀ ਹੈ, ਸਾਨੂੰ ਸਾਰਿਆਂ ਨੂੰ ਤੁਰਨ ਦੀ ਲੋੜ ਆ। ਅਸੀਂ ਇੰਨੇ ਮਤਲਬ ਮਤਲਬ ਇਦਾਂ ਦੇ ਨਾ ਬਣੀਏ ਵੀ ਸਾਡੇ ਆਲੇ ਦੁਆਲੇ ਕੀ ਹੋ ਰਿਹਾ। ਅਸੀਂ ਥੋੜ੍ਹੀ ਜਿਹੀ ਤਾਂ ਦਇਆ ਰੱਖੀਏ ਨਾ, ਕਿਉਂਕਿ ਸਾਨੂੰ ਮਹਾਰਾਜ ਨੇ ਦਇਆ ਸਿੰਘ ਤੋਂ ਹੀ ਪੈਦਾ ਕੀਤਾ। ਪੰਜਾਂ ਪਿਆਰਿਆਂ ਚੋਂ ਮਹਾਰਾਜ ਨੇ ਪਹਿਲਾਂ ਕਿਹਾ ਵੀ ਤੁਹਾਡੇ 'ਚ ਦਇਆ ਹੋਣੀ ਚਾਹੀਦੀ, ਤੁਹਾਡੇ 'ਚ ਦਇਆ ਨਹੀਂ ਤੁਸੀਂ ਸਿੱਖ ਨਹੀਂ ਹੈਗੇ। ਜੇ ਤੁਹਾਡੇ 'ਚ ਦਇਆ ਨਹੀਂ ਤੁਸੀਂ ਇਨਸਾਨ ਨਹੀਂ, ਤੁਸੀਂ ਕਿਸੇ ਧਰਮ ਦੇ ਇਨਸਾਨ ਨਹੀਂ ਹੋ ਸਕਦੇ, ਤੁਹਾਡੇ 'ਚ ਦਇਆ ਨਹੀਂ ਹੈਗੀ। ਸਭ ਤੋਂ ਪਹਿਲਾਂ ਦਇਆ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਕਿਸੇ ਤੇ ਬਿਪਤਾ ਪੈਂਦੀ ਸਾਨੂੰ ਇਕੱਠੇ ਹੋਣ ਦੀ ਲੋੜ ਆ। ਜੇ ਆਪਾਂ ਹੀ ਨਹੀਂ ਇਕੱਠੇ ਹੋਵਾਂਗੇ ਹੋਰ ਕੌਣ ਹੋਊਗਾ? ਜੇ ਆਪਾਂ ਹੀ ਨਹੀਂ ਤੁਰਾਂਗੇ ਹੋਰ ਤੁਰੂਗਾ ਕੌਣ? ਇਸ ਕਰਕੇ ਤੁਸੀਂ ਸਾਰੇ ਭੈਣ ਭਰਾ ਇਦਾਂ ਦੇ ਵੀਰਾਂ ਲਈ ਅਰਦਾਸ ਜ਼ਰੂਰ ਕਰ ਦਿਆ ਕਰੋ ਘਰੇ ਬੈਠੇ, ਕਿਉਂਕਿ ਜਿੱਥੇ ਅਰਦਾਸ ਕੰਮ ਕਰਦੀ ਆ ਉੱਥੇ ਸਾਰਾ ਕੁਝ ਥੱਲੇ ਰਹਿ ਜਾਂਦਾ ਜੀ। ਤੁਹਾਨੂੰ ਪਤਾ ਕਿੰਨੇ ਬੰਦੇ, ਮੈਂ ਉਦਾਹਰਨ ਦਿੰਦਾ ਸ਼ੇਰੇ ਦੀ, ਜੋ ਹਾਲਾਤ ਅੱਜ ਚਮਕੌਰ ਸਿੰਘ ਦੇ ਨੇ ਉਹਦੇ ਤੋਂ ਵੀ ਖਤਰਨਾਕ ਹਾਲਾਤ ਸ਼ੇਰ ਸਿੰਘ ਦੇ ਦੇ ਵੀਰੇ ਦੇ। ਅੱਜ ਸ਼ੇਰਾ ਇੰਨਾ ਠੀਕ ਆ ਜੀ, ਸਾਨੂੰ ਇੰਨਾ ਮਾਣ ਮਹਿਸੂਸ ਹੁੰਦਾ, ਇੱਕ ਛੋਟਾ ਭਰਾ ਹੋਣ ਦੇ ਨਾਤੇ ਸਾਡੇ ਨਾਲ ਜਾਂਦਾ, ਹਰੇਕ ਥਾਂ ਤੇ ਸੇਵਾ ਕਰਾਉਂਦਾ, ਮਤਲਬ ਸਿਰ ਝੁਕਦਾ ਇਸ ਇਨਸਾਨ ਦੀ ਸੇਵਾ ਨੂੰ। ਜਦੋਂ ਸ਼ੇਰੇ ਨੂੰ ਲੈਣ ਗਏ ਸੀ ਤਾਂ ਸ਼ੇਰੇ ਦੇ ਘਰ ਦੇ ਉੱਪਰ ਛੱਤ ਨਹੀਂ ਸੀਗੀ, ਸਭ ਖੰਡਰ ਬਣਿਆ ਹੋਇਆ ਸੀ। ਇੱਕ ਛੋਟਾ ਜਿਹਾ ਕਮਰਾ ਸੀਗਾ ਜਿਹੜਾ ਬਿਨਾਂ ਛੱਤ ਤੋਂ ਸੀਗਾ, ਇੱਕ ਗੰਦਾ ਜਿਹਾ ਬੈੱਡ ਸੀ, ਉੱਥੇ ਸ਼ੇਰਾ ਪੈਂਦਾ ਸੀ। ਅਸੀਂ ਕੋਸ਼ਿਸ਼ ਕਰਾਂਗੇ ਵੀਡੀਓ ਨਾਲ ਅਟੈਚ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਵਕਤ ਦੇ ਹਾਲਾਤ ਯਾਦ ਕਰਕੇ ਨਾ, ਹਾਲਾਤ ਅੱਜ ਬੜਾ ਮਾਣ ਮਹਿਸੂਸ ਹੁੰਦਾ ਵੀ ਸ਼ੇਰਾ ਠੀਕ ਹੋ ਗਿਆ ਤਾਂ ਉੱਥੇ ਇਹ ਵੀ ਠੀਕ ਹੋ ਜਾਣਗੇ। ਇਹਨਾਂ ਨੂੰ ਸਮਝ ਆ ਜੀ, ਇਹਦਾ ਮਤਲਬ ਇਹਨਾਂ ਨੂੰ ਸਮਝ ਆ ਜੀ ਭੈਣੇ, ਜਿਵੇਂ ਇਹਨਾਂ ਨੇ ਤੰਬਾਕੂ ਇੱਕ ਸਾਈਡ ਤੇ ਸਿੱਟ, ਤੈਨੂੰ ਲੱਗਿਆ ਵੀ ਸਿੰਘ ਆਏ ਨੇ ਹਨਾ, ਇਹਨਾਂ ਨੂੰ ਸਮਝ ਉਹ ਹੈਗੀ ਆ ਫੀਲਿੰਗ
ਹਾਂਜੀ, ਗਏ ਸੀ ਇੱਕ ਵਾਰੀ, ਲੈ ਗਏ ਸੀ ਉਹਨੂੰ ਆਪਦੇ ਕੋਲੇ, ਮਿਲਣ ਗਿਆ ਸੀ।
ਜੀ। ਠੀਕ ਹੈ ਜੀ,
ਉੱਥੇ ਵੀ ਸਾਡੇ ਕੋਲੇ ਜਮਾਂ ਨਹੀਂ ਸੀ ਇੱਕ ਬੀੜੀ ਪੀਤੀ ਜਮਾਂ।
ਓਕੇ
ਅੰਮ੍ਰਿਤ ਛਕਿਆ ਹੋਇਆ ਉਹਨਾਂ ਨੇ ਸਾਡਾ।
ਸਾਡੇ ਵੀ ਸਾਰੇ ਪਰਿਵਾਰ ਗੁਰਸਿੱਖ ਹੈ, ਉੱਥੇ ਵੀ ਜਮਾਂ ਨਹੀਂ ਉਹ ਕਰਿਆ, ਐਂ ਤਾਂ ਮਾੜਾ ਮੋਟਾ ਉਹ ਹੈਗੇ ਆ।
ਓਕੇ ਜੀ, ਓਕੇ ਓਕੇ। ਹਾਂ, ਮਤਲਬ ਸਮਝ ਹੈਗੀ ਆ, ਦੇਖੋ ਤੁਹਾਡੇ ਕੋਲ ਰਹਿ ਵੀ ਉਹਨਾਂ ਨੂੰ ਪਤਾ ਵੀ ਅੰਮ੍ਰਿਤਧਾਰੀ ਇਨਸਾਨ ਨੇ, ਉਹ ਗਲਤੀ ਨਹੀਂ ਕੀਤੀ ਉੱਥੇ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂ।
ਮੈਨੂੰ ਵਧੀਆ ਬੁਲਾਉਂਦੇ ਆ ਜੀ, ਉਹਨਾਂ ਨੂੰ ਪਤਾ ਹੈਗਾ।
ਓਕੇ ਓਕੇ ਜੀ, ਗੁਰੂ ਸਾਹਿਬ ਕਿਰਪਾ ਕਰਨ ਜੀ। ਠੀਕ ਆ, ਆਜੋ ਭੈਣੇ, ਆਪਾਂ ਬਾਹਰ ਖੜਦੇ ਹਾਂ ਨਾ, ਆਜੋ ਜੀ। ਠੀਕ ਹੈ ਸੰਗਤ ਜੀ, ਵੀਰੇ ਨੂੰ ਬਿਠਾ ਲਓ ਜੀ ਮਾੜਾ ਇੱਕ ਮਿੰਟ, ਅਸੀਂ ਗੱਲ ਕਰਦੇ ਆਨੇ ਹਾਂ। ਬਿਠਾ ਲਓ ਜੀ। ਚਮਕੌਰ ਸਿੰਘ ਸ਼ੇਰੇ ਵੀਰੇ ਬਿਠਾਇਓ ਵੀਰੇ ਨੂੰ, ਬਿਠਾ ਲਓ ਵੀਰੇ। ਵਾਹਿਗੁਰੂ, ਬਹੁਤ ਸਮਾਂ ਹੋ ਗਿਆ ਨਾ ਜੀ। ਉਰੇ ਬਿਜਲੀ ਬਿਜਲੀ ਦਾ ਪ੍ਰਬੰਧ ਅੰਦਰ ਹੈਗਾ ਹੀ ਹੈ ਨਾ ਜੀ।
ਇੱਥੇ ਹੀ ਆਉਂਦੇ ਰਹਿੰਦੇ ਆ, ਕਰਦੇ ਰਹਿੰਦੇ ਆ ਨਾ। ਹਾਂ।
ਚਲੋ ਬਹੁਤ ਧੰਨਵਾਦ ਤੁਹਾਡਾ ਭੈਣੇ। ਤੁਸੀਂ ਤਿੰਨੇ ਭੈਣਾਂ ਨਾ ਜੀ, ਤੁਸੀਂ ਆਪਸ ਵਿੱਚ ਚਾਹੇ ਕਿੱਦਾਂ ਮਰਜ਼ੀ ਗੁੱਸੇ ਗਿਲੇ ਹੋ ਜਾਓ, ਪਰ ਇੱਕ ਦੂਜੇ ਦਾ ਸਾਥ ਨਾ ਛੱਡਿਓ ਭੈਣੇ। ਦੁਨੀਆ ਬੜੀ ਜ਼ਾਲਮ ਆ ਜੀ, ਮੇਰੇ ਸ਼ਬਦਾਂ ਨੂੰ ਸਮਝਿਓ, ਮੈਂ ਹਰ ਰੋਜ਼ ਸਮਾਜ 'ਚ ਵਿਚਰਦਾ ਫਿਰਦਾ।
ਹਾਂਜੀ।
ਮੇ
ਬਹੁਤ ਔਖ ਸੌਖ ਕੱਟੀ ਹੈ ਜੀ।
ਮੇਰੀਆਂ ਮੰਮੀ ਹੋਣੀ ਵੀ ਤਿੰਨ ਭੈਣਾਂ ਸੀ, ਉਹ ਮੈਂ ਸਮੇਂ ਨੂੰ ਸਮਝ ਸਕਦਾ ਨਾ, ਮੈਂ ਉਹ ਫੀਲਿੰਗ, ਉਹ ਮੈਨੂੰ ਫੀਲਿੰਗ ਆਉਂਦੀ ਆ ਉਹ ਵੀ ਕਿ ਘਰ ਦੇ ਹਾਲਾਤ ਕੀ ਹੁੰਦੇ ਨੇ। ਮੇਰੇ ਨਾਨੇ ਨੂੰ, ਤੁਸੀਂ ਰੋਵੋ ਨਾ ਭੈਣੇ, ਆਪਾਂ ਨਹੀਂ ਗੱਲ ਕਰਦੇ, ਆਪਾਂ ਇਹਨੂੰ ਬੰਦ ਕਰ ਦਿੰਦੇ। ਮੈਂ ਤਾਂ ਤੁਹਾਡੇ ਨਾਲ ਤਾਂ ਇਹ ਗੱਲ, ਕਿਉਂਕਿ ਮੈਂ ਖੁਦ ਉਹ ਫੀਲ ਕਰਦਾ ਇਹ ਚੀਜ਼। ਮੇਰੇ ਨਾਨੇ ਨੂੰ ਅਧਰੰਗ ਸੀਗਾ, ਮੇਰੀ ਨਾਨੀ ਨੂੰ ਕੈਂਸਰ ਸੀ, ਮੈਂ ਉਹ ਫੀਲ ਕਰਦਾ। ਮੇਰੀ ਮੰਮੀ ਨੂੰ ਤਿੰਨ ਭੈਣਾਂ ਸੀਗੀਆਂ, ਵੀ ਉਹ ਘਰ ਦੇ ਕੀ ਮਾਹੌਲ ਹੋ ਸਕਦਾ, ਕੀ ਸਮਾਂ ਹੋ ਸਕਦਾ। ਮੈਂ ਉਹ ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਸਾਨੂੰ ਹੋਰ ਵੀ ਐ ਹੁੰਦਾ ਵੀ ਖੜੀਏ ਪਰਿਵਾਰਾਂ ਨਾਲ, ਕਿਉਂਕਿ ਜਿਹਦੇ ਤੇ ਆਪਦੇ ਤੇ ਬੀਤੀ ਹੁੰਦੀ ਹੈ ਨਾ ਜੀ, ਉਹਨੂੰ ਪਤਾ ਹੁੰਦਾ ਵੀ ਇਨਸਾਨ ਫੀਲ ਕੀ ਕਰ ਰਿਹਾ, ਇਨਸਾਨ ਤੇ ਹੋਇਆ ਕੀ ਹੈ ਨਾ। ਚਲੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਬਹੁਤ ਸਾਰਾ ਪਿਆਰ, ਮਹਾਰਾਜ ਕਿਰਪਾ ਕਰੇ, ਸਾਡੀ ਤਾਂ ਇਹੀ ਅਰਦਾਸ ਹੈ ਜੀ, ਇਸ ਘਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੁਸੀਂ ਆਇਓ ਜੀ ਕਦੇ ਭੈਣੇ, ਸਮਾਂ ਕੱਢ ਕੇ ਨਹੀਂ, ਤੁਸੀਂ ਉੱਥੇ ਸਾਡੇ ਕੋਲੇ ਆਇਓ ਮਿਲਣ, ਕਿਉਂਕਿ ਉਹਦੇ ਨਾਲ ਪਤਾ ਕੀ ਹੈ ਜੀ, ਮਹੀਨੇ ਕੁ ਤੱਕ ਆ ਜਿਓ, ਚਾਹੇ ਬੰਦਾ ਪੋਜ਼ੀਟਿਵ ਹੋ ਜਾਂਦਾ ਹੈ ਨਾ, ਬੰਦੇ ਨੂੰ ਆਸਰਾ ਮਿਲਦਾ ਜਦੋਂ ਧੀਆਂ ਆਉਂਦੀਆਂ ਨੇ। ਹੁਣ ਮੈਂ ਬਿਮਾਰ ਹੋਵਾਂ, ਮੇਰੀ ਧੀ ਮੈਨੂੰ ਮਿਲਣ ਆਵੇ, ਮਤਲਬ ਬਹੁਤ ਵੱਡੀ ਗੱਲ ਆ। ਉਹ ਫਿਰ ਪੋਜ਼ੀਟਿਵ ਬੰਦੇ ਨੂੰ ਹੋਰ ਵੀ ਸਹਾਰਾ ਮਿਲਦਾ। ਜੇ ਮਿਲਣੇ ਨਾ ਆਈਆਂ ਫਿਰ ਮਤਲਬ ਬੜਾ ਔਖਾ, ਫਿਰ ਬੰਦਾ ਇਕੱਲਾ ਮਹਿਸੂਸ ਕਰਦਾ। ਚਾਹੇ ਇੱਕ ਵਾਰੀ ਉਹ ਆ ਜਾਣ, ਚਾਹੇ ਛੇ ਮਹੀਨੇ 'ਚ ਤੁਸੀਂ ਇੱਕ ਵਾਰੀ ਉਹ ਆ ਜਿਓ ਚਾਹੇ, ਪਰ ਆਇਓ ਜ਼ਰੂਰ ਭੈਣੇ, ਹਨਾ। ਉਹਦੇ ਨਾਲ ਬੰਦੇ ਨੂੰ ਹੌਸਲਾ ਮਿਲਦਾ। ਛੱਡ ਦਿਓ ਗੁੱਸੇ ਗਿਲੇ, ਬਹੁਤ ਗਲਤੀਆਂ ਕਰੀਆਂ ਹੋਣੀਆਂ ਇਹਨਾਂ ਨੇ, ਮੈਂ ਗਰੰਟੀ ਨਾਲ ਕਹਿੰਦਾ ਉਹਨਾਂ ਨੂੰ ਆਪਾਂ ਮਨਾਂ 'ਚ ਲੈ ਕੇ ਨਹੀਂ ਚੱਲਣਾ ਹੈਗਾ। ਬ- ਬਥੇਰੀ ਵਾਰੀ ਇਹਨਾਂ ਨੇ ਕੱਪੜੇ ਵੀ ਉਤਾਰੇ ਹੋਣੇ, ਬਹੁਤ ਕੁਝ ਮੰਦਾ ਚੰਗਾ ਬੋਲਿਆ ਹੋਣਾ ਜ਼ਿੰਦਗੀ 'ਚ, ਪਰ ਇਹਨਾਂ ਦਾ ਕਸੂਰ ਕੋਈ ਨਹੀਂ। ਮੈਂ ਉਸ ਚੀਜ਼ ਨੂੰ ਮਹਿਸੂਸ ਕਰਦਾ ਨਾ, ਜੇ ਤੁਸੀਂ ਕਹੋ ਨਾ ਤੁਸੀਂ ਨਹੀਂ ਕਰਦੇ ਇਹ ਗਲਤੀ, ਮੈਂ ਨਹੀਂ ਕਰਦਾ, ਇਹ ਬਾਈ ਨਹੀਂ ਕਰਦਾ, ਇਸੇ ਨੇ ਕਿਉਂ ਕੀਤੀ? ਜੇ ਤੁਸੀਂ ਕਹੋ ਵੀ ਇਹਨੇ ਆਪਣੇ ਕਰਕੇ ਬਿਮਾਰ ਹੋ ਗਿਆ, ਇਹ ਵੀ ਤੁਸੀਂ ਗਲਤ ਸੋਚਦੇ ਹੋਵੋਗੇ। ਮੈਂ ਤਾਂ ਤੁਹਾਨੂੰ ਥੋੜੀ ਫੀਲਿੰਗ ਸਮਝਦਾ। ਬੰਦਾ ਕਹਿ ਦਿੰਦਾ, ਇਹ ਤਾਂ ਬੜਾ ਸਮਝਾਉਂਦੇ ਹੁੰਦੇ ਸੀ ਵੀ ਐਂ ਨਾ ਕਰ ਤੂੰ, ਇੱਦਾਂ ਨਾ ਕਰ। ਇਹ ਸਭ ਗੱਲਾਂ ਨੇ ਇੱਕ ਬਣਨਾ ਹੁੰਦਾ ਜੀ ਭੈਣੇ, ਹਨਾ। ਇਹ ਜ਼ਿੰਦਗੀ 'ਚ ਇਹ ਚੀਜ਼ਾਂ ਹੋਣੀਆਂ ਹੁੰਦੀਆਂ ਨੇ, ਪਰ ਤੁਹਾਡੀ ਅੱਜ ਲੋੜ ਆ ਉਸ ਇਨਸਾਨ ਨੂੰ, ਹਨਾ। ਤੁਸੀਂ ਥੋੜ੍ਹਾ ਜਿਹਾ ਉਹਦੇ ਲਈ ਪੋਜ਼ੀਟਿਵ, ਤੁਸੀਂ ਉਹਦੇ ਲਈ ਹਾਂ ਦਾ ਨਾਰਾ ਮਾਰਿਓ ਤੇ ਉਹ ਪੱਕਾ ਤੰਦਰੁਸਤ ਹੋ ਜਾਊਗਾ। ਜੇ ਤੰਦਰੁਸਤ ਨਹੀਂ ਹੋਊਗਾ ਤਾਂ ਇਸ ਨਰਕ ਚੋਂ ਤਾਂ ਨਿਕਲੇ ਗਿਆ ਨਾ ਜੀ। ਅਸੀਂ ਜਿੰਨੇ ਜੋਗੇ ਨਾਲ ਖੜਨ ਦੀ ਕੋਸ਼ਿਸ਼ ਕਰਾਂਗੇ ਜੀ, ਗੁਰੂ ਸਾਹਿਬ ਕਿਰਪਾ ਕਰਨ। ਪਰ ਤੁਸੀਂ ਆਇਓ, ਮਤਲਬ ਇਹ ਟੁੱਟ ਕੇ ਨਾ ਬੈਠਿਓ। ਸਾਡੇ ਕੋਲ ਉੱਥੇ ਬਹੁਤ ਵੀਰ ਨੇ ਜਿਨ੍ਹਾਂ ਨੂੰ ਮਿਲਣੇ ਨਹੀਂ ਕੋਈ ਆਉਂਦਾ। ਸਾਡੇ ਕੋਲ ਬਹੁਤ ਵੀਰ ਨੇ ਜਿਨ੍ਹਾਂ ਦੇ ਪਰਿਵਾਰਾਂ ਨੂੰ ਅਸੀਂ ਵੇਟ ਕਰਦੇ ਰਹਿੰਦੇ ਹਾਂ ਵੀ ਉਹ ਆਉਣ। ਇੱਕ ਇਨਸਾਨ ਆ ਸਾਡੇ ਕੋਲ, ਮੈਂ ਨਾਮ ਨਹੀਂ ਲੈਂਦਾ, ਉਹ ਆਪਣੀ ਬੇਟੀ ਨੂੰ ਤਰਸਦਾ, ਉਹਦੀ ਬੇਟੀ ਬਾਹਰ ਰਹਿੰਦੀ ਆ। ਅਸੀਂ ਕੋਸ਼ਿਸ਼ ਤਾਂ ਕੀਤੀ ਵੀ ਤੁਸੀਂ ਵੀਡੀਓ ਕਾਲ ਕਰ ਲਿਆ ਕਰੋ, ਵੀਡੀਓ ਕਾਲ ਵੀ ਕਰਨ ਨੂੰ ਨਹੀਂ ਤਿਆਰ। ਉਹ ਕਹਿੰਦੇ ਇਹਨਾਂ ਨੇ ਸਾਡੇ ਨਾਲ ਐਂ ਕੀਤਾ, ਆਹ ਕੀਤਾ। ਮੈਂ ਕਹਿੰਦਾ ਜਦੋਂ ਇਨਸਾਨ ਬਿਮਾਰ ਆ ਤਾਂ ਉਹਦੇ ਲਈ ਆਪਾਂ ਨੂੰ ਛੱਡਣੀਆਂ ਪੈਣੀਆਂ ਉਹ ਸਾਰੀਆਂ ਗੱਲਾਂ ਹਨ। ਤੁਸੀਂ ਤਾਂ ਸਮਝਦਾਰ ਹੋ ਜੀ, ਉਹ ਬਿਮਾਰ ਹਨ। ਤੁਸੀਂ ਧਿਆਨ ਰੱਖਿਓ, ਹੱਸਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਵਾਹਿਗੁਰੂ। ਕੱਲਾ ਭਾਣਾ ਜੀ ਜ਼ਿੰਦਗੀ 'ਚ, ਬਾਕੀ ਤਾਂ ਨਾ ਇਹ ਬਣਨਾ ਹੁੰਦਾ ਜੀ, ਇਹ ਬਾਅਦ ਚੋਂ ਗੱਲਾਂ ਹੋਰ ਹੋ ਜਾਂਦੀਆਂ ਨੇ। ਕਈ ਬੰਦੇ ਸੋਚਦੇ ਨੇ ਇਹਨੂੰ ਕਿਸੇ ਨੇ ਕੁਝ ਕਰਾਤਾ, ਇਹਨੇ ਕੁਝ ਖਾ ਲਿਆ, ਐਦਾਂ ਹੋ ਗਿਆ। ਇਹੋ ਜਿਹੀਆਂ ਕੁਝ ਨਹੀਂ ਹੁੰਦੀਆਂ, ਬਸ ਬਣਨਾ ਹੁੰਦਾ ਜੀ। ਇਹ ਸਮਾਂ ਸਮਾਂ ਸਮਰਾਥੇ ਦੁੱਖ ਤਕਲੀਫਾਂ ਮਹਾਰਾਜ ਨੇ ਲੰਘਾਉਣਾ ਹੁੰਦਾ ਬੰਦੇ ਨੂੰ ਉੱਥੇ ਦੇ ਵਿੱਚ ਦੀ।
ਵਧੀਆ ਭਾਈ ਸੰਭਲ ਜੂਗਾ।
ਹਾਂਜੀ, ਮੈਂ ਤਾਂ ਇਹਦੀ ਉਦਾਹਰਨ ਦਿੱਤੀ ਹੈ ਜੀ। ਆ ਮੇਰਾ ਛੋਟਾ ਭਰਾ ਜੀ ਸ਼ੇਰ ਸਿੰਘ, ਇਹ ਵੀ ਬਿਮਾਰ ਹੋ ਗਿਆ ਸੀ ਜੀ। ਹਾਂਜੀ, ਇਹਨਾਂ ਦੀ ਵੀਡੀਓ ਤੁਹਾਨੂੰ ਭੇਜਾਂਗੇ ਜੀ। ਆਹੀ ਹਾਲਾਤ, ਇਹ ਤਾਂ ਕੁਝ ਵੀ ਹਾਲਾਤ ਨਹੀਂ ਜੀ, ਮਤਲਬ ਇਹ ਵੀ ਇਕੱਲਾਪਣ ਹੋ ਗਿਆ ਦੀ ਜ਼ਿੰਦਗੀ 'ਚ। ਫਿਰ ਉਦੋਂ ਬਾਅਦ ਅੱਜ ਇੰਨਾ ਠੀਕ ਆ, ਤੁਸੀਂ ਦੇਖ ਲਓ ਸਾਡੇ ਨਾਲ ਵੀ ਆਉਂਦਾ ਜੀ।
ਹਾਂਜੀ, ਤੁਹਾਡੀਆਂ ਬਹੁਤ ਵੀਡੀਓ ਦੇਖਦੇ ਆਂਗੇ ਵੀਰ ਜੀ।
ਹਾਂਜੀ ਹਾਂਜੀ ਜੀ ਜੀ ਭੈਣੇ।
ਦੇਖਦੇ ਆਂ ਜੀ, ਕਈ ਦਿਨ ਹੋ ਗਏ ਤੁਸੀਂ ਖੁੱਡੀ ਕਲਾਂ ਤੋਂ ਮਤਲਬ, ਹਾਂਜੀ, ਉਹ ਵੀਡੀਓ ਵੀ ਆ।
ਹਾਂਜੀ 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 ਬਿਲਕੁਲ ਜੀ, ਬਿਲਕੁਲ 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 ਜੀ।
ਹਾਂਜੀ।
ਬਰਨਾਲੇ ਜ਼ਿਲ੍ਹੇ ਦੀ ਜੀ ਉਹ ਬੀਬੀ, ਹਾਂ ਬੀਬੀ ਦੇ ਕੁੱਟਮਾਰ।
ਖੁੱਡੀ ਕਲਾਂ, ਹਾਂਜੀ, ਉਹ ਨੂੰਹ ਨੇ ਸੱਸ ਤੇ ਮਤਲਬ ਉਹ ਕੀਤਾ ਸੀ।
ਹਾਂਜੀ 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 ਹਾਂਜੀ। ਸਾਡੇ ਕੋਲ ਡੇਢ ਸੌ ਮੈਂਬਰ ਰਹਿ ਰਹੇ ਆ ਜੀ। ਅਸੀਂ ਕੀ ਕਰਦੇ, ਜਿਹੜੇ ਠੀਕ ਹੋਈ ਜਾਂਦੇ ਨੇ ਉਹਨਾਂ ਨੂੰ ਘਰੋਂ ਘਰੀ ਫਿਰ ਨਾਲ ਭੇਜੀ ਜਾਂਦੇ ਜੀ, ਹਨਾ।
ਕਿਹੜੇ ਥਾਂ ਤੋਂ?
ਹਾਂਜੀ ਹਾਂਜੀ, ਲਚਕਾਣੀ ਪਿੰਡ ਆਈ ਸਾਡਾ ਪਟਿਆਲੇ ਦੇ ਨਾਲ। ਪਟਿਆਲੇ ਤੋਂ ਭਾਦਸੋਂ ਰੋਡ ਪੈਂਦਾ ਜੀ, ਜੇਲ੍ਹ ਦੇ ਕੋਲੋਂ, ਥਾਪਰ ਯੂਨੀਵਰਸਿਟੀ ਕੋਲੋਂ ਭਾਦਸੋਂ ਰੋਡ ਮੁੜਦਾ ਜੀ। ਬਹੁਤ ਪੰਜ ਛੇ ਕਿਲੋਮੀਟਰ ਅੱਗੇ ਜਾ ਕੇ ਲਚਕਾਣੀ ਪਿੰਡ ਦੀ ਜੂਹ 'ਚ ਬਣ ਰਿਹਾ ਜੀ, ਸੰਸਥਾ ਬਣ ਰਹੀ ਹੈ ਜੀ। ਹੁਣ ਅਸੀਂ ਹੋਰ ਅੱਗੇ ਬਿਲਡਿੰਗ ਵੱਡੀ ਬਣਾ ਰਹੇ ਹਾਂ ਜੀ, ਤਾਂ ਜੋ ਹੋਰ ਇਦਾਂ ਦੇ ਵੀਰਾਂ ਨੂੰ ਘਰਾਂ ਤੋਂ ਲਿਆ ਕੇ ਉਹਨਾਂ ਨੂੰ ਸਹਾਰਾ ਮਿਲ ਸਕੇ ਜੀ। ਅੱਗੇ ਜਾ ਅੱਗੇ ਜਾ ਕੇ ਹਸਪੀਟਲ ਬਣ ਸਕੇ, ਵੱਡਾ ਪ੍ਰਬੰਧ ਬਹੁਤ ਵੱਡਾ ਸੋਚੀ ਬੈਠੇ ਹਾਂ ਜੀ। ਸਮਾਂ ਆਊਗਾ, ਉਹ ਪੂਰਾ ਹੋਊਗਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਸ਼ੇਰੇ ਵੀਰੇ ਬਾਈ ਨੂੰ ਬਿਠਾ ਲੈਂਦੇ ਚੱਪਲਾਂ ਕੱਢ ਕੇ। ਔਰ ਵੀਰੇ ਚੱਪਲਾਂ ਕੱਢ ਦੋ, ਬੈਠੋ ਵੀਰੇ ਵਿੱਚ ਬੈਠੋ ਵੀਰੇ, ਚੱਪਲਾਂ ਕੱਢੋ, ਕੱਢ ਦੋ ਵੀਰੇ, ਆਪਣੇ ਆਪ ਬੈਠਣਗੇ। ਸ਼ੇਰੇ ਵੀਰੇ ਆਪਾਂ ਦੇਖਦੇ ਹਾਂ ਬਾਈ ਨੂੰ। ਬੈਠੋ ਤੁਸੀਂ ਗੌਰ ਵੀਰੇ, ਆਪੇ ਬੈਠੋ ਤੁਸੀਂ, ਚੱਪਲਾਂ ਕੱਢ ਦੋ, ਬੈਠੋ ਵੀਰੇ, ਗੱਲ ਮੰਨੋ ਸਾਡੀ। ਚਲੋ ਬੈਠੋ ਵੀਰੇ। ਨਹੀਂ ਅੰਦਰ ਨਹੀਂ ਜੀ, ਤੁਸੀਂ ਬੈਠੋ ਤਾਂ ਸਹੀ, ਬੈਠੋ ਤੁਸੀਂ ਆਪ ਬਹਿ ਕੇ ਦਿਖਾਓ, ਅਸੀਂ ਨਹੀਂ ਤੁਹਾਨੂੰ ਬਿਠਾਉਣਾ, ਤੁਸੀਂ ਬਹਿ ਕੇ ਦਿਖਾਓ। ਰਜਾਈ ਆਪਣੇ ਕੋਲੇ ਆ, ਦੋ ਜਣੇ ਆਪਾਂ ਨਾਲ ਬੈਠਾਂਗੇ ਤੁਹਾਡੇ। ਚਲੋ ਬੈਠੋ, ਆ ਬੈਠੋ ਵਿੱਚ, ਚਲੋ ਆ ਜਾਓ। ਆ ਛੱਡ ਦੋ, ਕੱਢ ਦੋ ਚੱਪਲਾਂ, ਕੱਢ ਦੋ, ਕੱਢੋ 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 ਕੱਢ ਦੋ ਚੱਪਲਾਂ, ਕੱਢ ਦੋ ਚੱਪਲਾਂ, ਕੱਢ ਦੋ। ਸ਼ੇਰੇ ਵੀਰੇ ਬਿਠਾਓ ਵੀਰੇ ਨੂੰ, ਜਿਹੜੇ ਲੱਗੇ ਮਾੜੇ ਦੇ ਨਾਲ ਚੱਪਲਾਂ ਕੱਢ ਕੇ ਬਿਠਾ ਬਿਠਾਇਓ ਵਿੱਚ ਹੀ। ਧੀਆਂ ਵਿਚਾਰੀਆਂ ਤੇ ਵਾਧਾ ਔਖਾ ਧੀਆਂ ਨੂੰ ਆ, ਇਹਨਾਂ ਨੂੰ ਹਜੇ ਘੱਟ ਆ ਜੀ, ਮਤਲਬ ਧੀਆਂ ਬਾ- ਹਾਂਜੀ ਹਾਂਜੀ ਬਹੁਤ ਔਖਾ ਜੀ। ਹਾਂਜੀ ਹੋ ਜੋ ਸ਼ੇਰੇ ਵੀਰੇ ਕਰੋ ਬਾਈ ਨੂੰ ਆ ਭੂ ਕੰਬਲ ਖੋਲ ਲਓ ਵੀਰੇ ਹਨਾ, ਇੱਕ ਡਾਲੇ ਲੈਣ ਨੂੰ ਖੋਲ ਲਓ। ਹਾਂ ਆਹ ਇੱਕ ਕੰਬਲ ਖੋਲ ਲਾ ਬਸ ਵੀਰੇ, ਇੱਕੇ ਬਹੁਤ ਆ, ਅੱਜ ਤਾਂ ਠੰਡ ਵੀ ਠੀਕ ਆ, ਇੱਕੇ ਬਹੁਤ ਆ ਵੀਰੇ। ਹਾਂ ਬੈਠੋ ਜੀ, ਬੈਠੋ ਬੈਠੋ। ਲਓ ਜੀ ਆ ਪਾਣੀ ਦੀ ਬੋਤਲ ਦੇ ਦਿਓ ਇੱਕ। ਵਾਹਿਗੁਰੂ। ਭੈਣੇ ਬਸ ਕੋਈ ਨਾ, ਹੁਣ ਠੀਕ ਹੋ ਗਿਆ ਬਸ, ਤੁਸੀਂ ਖੁਸ਼ ਹੋ ਕੇ ਤੋਰੋ ਭੈਣੇ, ਹੁਣ ਰੋਣਾ ਨਹੀਂ ਭੈਣ ਮੇਰੀ ਇਹ। ਹਾਂਜੀ ਚਲੋ ਵੀਰੇ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ ਭੈਣੇ, ਸਾਨੂੰ ਕਿਤੇ ਫਿਰ ਵੀ ਧੀਆਂ ਨੂੰ ਸਾਡੀ ਲੋੜ ਆ, ਜਦੋਂ ਮਰਜ਼ੀ ਹਾਕ ਮਾਰਿਓ ਜੀ। ਇਹਨਾਂ ਨੂੰ ਭੈਣਾਂ ਨੂੰ ਮੈਂ ਨੰਬਰ ਦੇਤਾ ਜੀ, ਕਿਤੇ ਵੀ ਮੇਰੀ ਲੋੜ ਆ ਜਦੋਂ ਮਰਜ਼ੀ ਹਾਕ ਮਾਰਿਓ ਵੀਰੇ। ਧੰਨਵਾਦ ਵੀਰੇ। ਬਾਪੂ ਜੀ ਕਰੋ ਸਟਾਰਟ। ਤੁਹਾਡਾ ਵੀ ਕਦੇ ਪਟਿਆਲੇ ਕਿਸੇ ਦਾ ਗੇੜਾ ਲੱਗਦਾ ਨਾ ਜੀ, ਦਸ ਮਿੰਟ ਖੜ ਕੇ ਜਾਇਆ ਕਰੋ ਜੀ। ਕਈ ਵਾਰੀ ਉਹੀ ਸਬੱਬ ਬਣ ਜਾਂਦਾ, ਕਦੇ ਸਭਾ ਤੇ ਗਏ ਤਾਂ ਰਸਤੇ 'ਚ ਪੈਂਦਾ ਜੀ ਹਨਾ, ਜਦੋਂ ਸਭਾ ਤੇ ਜਾਓਗੇ ਤੁਸੀਂ ਖੜ ਕੇ ਜਾਇਓ, ਬੰਦੇ ਨੂੰ ਹੌਸਲਾ ਹੋ ਜਾਂਦਾ ਜੀ। ਹਾਂਜੀ ਠੀਕ ਹੈ ਜੀ। ਅਹ ਕੀ ਚੀਜ਼? ਹਾਂ ਦੇ ਦਿਓ, ਦੇ ਦਿਓ, ਨਾਲੇ ਦੇ ਦਿਓ ਜੀ, ਕੱਢੋ ਵੀਰੇ। ਟੂ ਲਾ ਲਓ ਚਮਕੌਰ ਵੀਰੇ, ਪਿੱਛੇ ਨੂੰ ਲਾ ਲਓ ਟੂ ਵੀਰੇ, ਲਾ ਲਓ ਵੀਰੇ, ਲੈ ਦਾਲੇ ਲਈ ਵੀਰੇ, ਐਂ ਕਰ ਵੀਰੇ। ਆ ਪਾਣੀ ਨਾ ਡੁੱਲ ਜੇ ਵਿੱਚ। ਸ਼ੇਰੇ ਇਧਰੋਂ ਬੋਤਲ ਚੱਕੀ ਵੀਰੇ, ਵਿੱਚ ਇੱਧਰ ਵੀਰੇ ਛੇ ਇੱਕ ਬੋਤਲ ਆ ਬਸ, ਜੇ ਤਾਂ ਪੀ ਲਿਆ ਠੀਕ ਆ, ਨਹੀਂ ਫਿਰ ਪਰੇ ਕਰ ਲਓ ਇੱਧਰ ਹੀ ਬੋਤਲ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।